ਇਹ ਸਮੂਹਿਕ ਰੂਪ ਦੇ ਵਿੱਚ ਪੰਜਾਬ ਦਾ ਮਸਲਾ ਆ, ਜਿਹਦੇ ਵਿੱਚ ਪੰਜਾਬ ਦੀ ਜ਼ਮੀਨ ਜਾ ਰਹੀ ਆ, ਪੰਜਾਬ ਦੇ ਕੁਦਰਤੀ ਸਰੋਤ ਜਾ ਰਹੇ ਆ, ਪੰਜਾਬ ਦਾ ਰੁਜ਼ਗਾਰ ਜਾ ਰਿਹਾ ਹੈ ਤੇ ਉਹਦੇ ਨਾਲ ਨਾਲ ਜਿਹੜੀ punjabi ਬੋਲੀ ਮਰ ਰਹੀ ਆ, ਜਿਹਦੇ ਵਾਸਤੇ ਪੰਜਾਬ ਦੇ ਲੋਕਾਂ ਨੇ ਇੱਕ ਲੰਮਾ ਸੰਘਰਸ਼ ਕੀਤਾ, ਜਿਹਦੇ ਵਾਸਤੇ ਜਿਹੜੀਆਂ ਪੰਜਾਹ ਹਜ਼ਾਰ ਗ੍ਰਿਫਤਾਰੀਆਂ ਤੇ ਦੋ ਸੌ ਤੋਂ ਵੱਧ ਸ਼ਹਾਦਤਾਂ ਹੋਈਆਂ। ਪੰਜਾਬ ਦੀ ਜਿਹੜੀ ਰਾਜਨੀਤਿਕ ਲੀਡਰਸ਼ਿਪ ਆ, ਜਿਹੜੀ ਵੋਟ ਤੰਤਰ ਦੇ ਵਿੱਚ ਲੜਨ ਵਾਲੀ ਲੀਡਰਸ਼ਿਪ ਆ, ਉਹਦੀਆਂ ਕਮਜ਼ੋਰੀਆਂ ਦੇ ਕਾਰਨ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਜਿਹੜੀ ਆ ਉਹ ਪੰਜਾਬ ਨੂੰ ਵਾਪਸ ਨਹੀਂ ਕੀਤੀ ਗਈ।
ਉਹ ਬੋਰਡ ਜਿਹੜਾ ਲੱਗਿਆ ਏ, ਉਹ PGI ਦੇ ਐਡਮਿਨਿਸਟ੍ਰੇਟਿਵ ਬਲਾਕ ਦੇ ਅੰਦਰ ਲੱਗਿਆ ਏ। PGI ਦੇ ਐਡਮਿਨਿਸਟ੍ਰੇਟਿਵ ਬਲਾਕ ਦਾ ਨਾਮ ਹੈ ਕੈਰੋਂ ਐਡਮਿਨਿਸਟ੍ਰੇਟਿਵ ਬਲਾਕ, ਜੋ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਦੇ ਨਾਂ ਤੇ ਬਣਿਆ ਏ। ਜਦੋਂ ਆਪਾਂ ਉਸ ਐਡਮਿਨਿਸਟ੍ਰੇਟਿਵ ਬਲਾਕ ਦੇ ਅੰਦਰ ਜਾਂਦੇ ਹਾਂ, ਜਾਂਦੇ ਸਾਰ ਸਭ ਤੋਂ ਪਹਿਲਾਂ ਹੀ ਉਹ ਬੋਰਡ ਲੱਗਿਆ ਹੈ ਕਿ ਅਗਰ ਤੁਸੀਂ ਹਿੰਦੀ ਵਿੱਚ ਹੀ ਗੱਲਬਾਤ ਕਰੋ, ਅਗਰ ਤੁਸੀਂ ਹਿੰਦੀ 'ਚ ਗੱਲਬਾਤ ਕਰਦੇ ਹੋ ਤਾਂ ਸਾਨੂੰ ਉਸਦੀ ਬੜੀ ਪ੍ਰਸ਼ੰਸਾ ਹੁੰਦੀ ਹੈ। ਤੇ ਉੱਥੇ ਸਿਰਫ ਉਹ ਬੋਰਡ ਹੀ ਨਹੀਂ, ਸਗੋਂ ਉੱਥੇ ਪ੍ਰਤਾਪ ਸਿੰਘ ਕੈਰੋਂ ਦੀ ਬੜੀ ਵੱਡੀ ਤਸਵੀਰ ਜਦੋਂ ਆਪਾਂ ਅੰਦਰ ਜਾਂਦੇ ਹਾਂ, ਜਾਂਦੇ ਸਾਰ ਲੱਗੀ ਹੈ ਤੇ ਉਹਦੇ ਨੀਚੇ ਪ੍ਰਤਾਪ ਸਿੰਘ ਕੈਰੋਂ ਦਾ ਨਾਮ ਲਿਖਿਆ ਹੈ। ਸਭ ਤੋਂ ਉੱਪਰ ਹਿੰਦੀ 'ਚ ਲਿਖਿਆ ਗਿਆ ਹੈ ਤੇ ਉਸ ਤੋਂ ਨੀਚੇ ਉਹ ਨਾਮ ਪੰਜ ਅੰਗਰੇਜ਼ੀ 'ਚ ਲਿਖਿਆ ਗਿਆ ਹੈ। ਉੱਥੇ ਪੰਜਾਬ ਦੇ ਮੁੱਖ ਮੰਤਰੀ ਦਾ punjabi 'ਚ ਨਾਮ ਨਾਮ ਥਾਂ ਟਿਕਾਣਾ ਹੀ ਨਹੀਂ ਹੈ। ਤੇ ਉੱਥੇ ਦਾ ਜਿਹੜਾ ਸਟਾਫ ਹੈ, ਉੱਥੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਇਸ ਮਾਮਲੇ 'ਚ ਵੀ ਉੱਥੇ ਜਿਹੜਾ ਬੋਰਡ ਲੱਗਿਆ, ਉਹਨਾਂ ਵੱਲੋਂ ਵੀ ਉਹ ਗੱਲ ਅਣਗੌਲੀ ਕਰਤੀ, ਉਹਨਾਂ ਕੋਲ ਕਿਸੇ ਗੱਲ ਦਾ ਜਵਾਬ ਨਹੀਂ ਆ ਰਿਹਾ। ਸੋ PGI 'ਚ ਸਿਰਫ ਉਹ ਬੋਰਡ ਨਹੀਂ, ਜੇ ਆਪਾਂ ਦੇਖੀਏ PGI ਦੇ ਵਿੱਚ ਹਰ ਥਾਂ ਤੇ ਬੋਰਡ ਲੱਗੇ ਨੇ, ਚਾਹੇ ਉਹ ਡਾਇਰੈਕਸ਼ਨਾਂ ਦੇ ਬੋਰਡ ਨੇ, ਚਾਹੇ ਕਿਸੇ ਡਿਪਾਰਟਮੈਂਟ ਦੇ ਬੋਰਡ ਨੇ। ਸੋ ਸਾਰੇ ਬੋਰਡਾਂ ਤੇ ਸਭ ਤੋਂ ਉੱਪਰ ਹਿੰਦੀ ਹੈ, ਹਿੰਦੀ ਦੇ ਮਗਰੋਂ ਅੰਗਰੇਜ਼ੀ ਲਿਖੀ ਹੈ। ਪੂਰੇ PGI ਦੇ ਵਿੱਚ punjabi ਦੇ ਨੋਟਿਸ ਬੋਰਡ ਹੀ ਕਿਤੇ ਨਹੀਂ ਹੈ।
ਨਸਲੀ ਵਿਤਕਰਾ ਕਿਹਾ ਜਾ ਸਕਦਾ ਆ ਕਿ ਜਿੱਥੇ ਮਰੀਜ਼ ਨੂੰ ਦਵਾਈ ਦੀ ਲੋੜ ਹੈ, ਜਿੱਥੇ ਮਰੀਜ਼ ਨੂੰ ਇਲਾਜ ਦੀ ਲੋੜ ਆ, ਜਿੱਥੇ ਉਹਨੂੰ ਦੱਸਣਾ ਹੈ ਕਿ ਐਕਸਰੇ ਇੱਧਰ ਆ, ਓਪੀਡੀ ਇੱਧਰ ਆ, ਉੱਥੇ ਜਿਹੜੇ ਆ punjabi ਨਹੀਂ ਵਰਤੀ ਗਈ। ਤੇ ਜਿੱਥੇ ਕੂੜੇ ਬਾਰੇ ਲਿਖਣਾ ਆ ਜਾਂ ਚੋਰੀ ਚਕਾਰੀ ਬਾਰੇ ਲਿਖਣਾ ਆ, ਉੱਥੇ punjabi ਜਿਹੜੀ ਲਿਖੀ ਗਈ। ਉਹ ਇੱਕ ਤਰੀਕੇ ਨਾਲ ਦਰਸਾਉਂਦਾ ਹੈ ਕਿ ਹਾਂ ਵੀ ਜਿਵੇਂ ਪੰਜਾਬ ਦੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਕੂੜਾ ਕਿੱਥੇ ਸੁੱਟਣਾ ਆ, ਜਾਂ ਪੰਜਾਬ ਦੇ ਲੋਕ ਕਿਸੇ ਕਹਿ ਸਕਦੇ ਆ ਕਿ ਅਪਰਾਧਿਕ ਬੈਕਗ੍ਰਾਉਂਡ ਵਾਲੇ ਆ ਵੀ ਜਿਨ੍ਹਾਂ ਨੂੰ ਇਹ ਦੱਸਣਾ ਜ਼ਰੂਰੀ ਆ ਕਿ ਤੁਸੀਂ ਸੀਸੀਟੀਵੀ ਦੀ ਨਿਗਰਾਨੀ ਹੇਠ। ਸਭ ਤੋਂ ਨੌਜਵਾਨ ਜਾਂ ਸਾਰੇ ਹਿੰਦੁਸਤਾਨ ਤੋਂ ਨੌਜਵਾਨ ਵਿਦੇਸ਼ਾਂ ਦੇ ਵਿੱਚ ਪੜ੍ਹਨ ਜਾਂਦੇ ਆ, ਤਾਂ ਉੱਥੇ ਜਾ ਕੇ ਜਿੱਦ ਨਹੀਂ ਕਰ ਸਕਦੇ ਕਿ ਅਸੀਂ ਹਿੰਦੀ 'ਚ ਪੜ੍ਹਾਂਗੇ, ਅਸੀਂ ਆਪਦੀ ਭਾਸ਼ਾ 'ਚ ਪੜ੍ਹਾਂਗੇ। ਤਾਂ ਉੱਥੇ ਉਹਨਾਂ ਨੂੰ ਡੀਫੈਕਟੋ ਉੱਥੋਂ ਦੀ ਬੋਲੀ ਹੀ ਸਿੱਖਣੀ ਪਊਗੀ। ਬਕਾਇਦਾ ਇੱਥੋਂ ਸਿੱਖ ਕੇ ਉਹਦਾ ਟੈਸਟ ਹੁੰਦਾ ਆ, ਉਹਦੀ ਸਪੀਕਿੰਗ, ਲਰਨਿੰਗ, ਰਾਈਟਿੰਗ ਸਾਰਾ ਕੁਝ ਦੇਖ ਕੇ ਫਿਰ ਉੱਥੇ ਜਿਹੜਾ ਆ ਉਹਨਾਂ ਨੂੰ ਵੀਜ਼ਾ ਮਿਲਦਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Najria ਚੈਨਲ ਦੇ ਉੱਪਰ ਤੁਹਾਡਾ ਸਵਾਗਤ ਹੈ। ਅੱਜ ਅਸੀਂ ਖਾਸ ਗੱਲਬਾਤ ਤੁਹਾਡੇ ਲਈ ਲੈ ਕੇ ਆਏ ਹਾਂ ਕਿ ਪੰਜਾਬ ਦੀ ਰਾਜਧਾਨੀ ਦੇ ਵਿੱਚ ਇੱਕ ਬਹੁਤ ਵੱਡਾ ਮੈਡੀਕਲ ਇੰਸਟੀਚਿਊਟ ਹੈ, ਜਿਹਨੂੰ PGI ਦੇ ਨਾਮ ਨਾਲ ਜਾਣਿਆ ਜਾਂਦਾ ਤੇ ਸਾਰੀ ਦੁਨੀਆ ਦੇ ਵਿੱਚ ਇਸ ਇੰਸਟੀਚਿਊਟ ਦਾ ਨਾਮ ਹੈ Post Graduate Institute of Medical and Research. ਸੋ ਇਹ ਜਿਹੜਾ ਇੰਸਟੀਚਿਊਟ ਆ, ਇਹ ਕਿਸੇ ਸਮੇਂ ਪੰਜਾਬ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਨੇ ਜਿਹੜੀ ਦਿਮਾਗ ਦੀ ਇਹ ਕਲਪਨਾ ਸੀ ਕਿ ਕੋਈ ਇਹੋ ਜਿਹਾ ਇੱਥੇ ਮੈਡੀਕਲ ਇੰਸਟੀਚਿਊਟ ਸਥਾਪਿਤ ਕੀਤਾ ਜਾਵੇ ਜਿਹਦਾ ਫਾਇਦਾ ਪੰਜਾਬ ਦੇ ਲੋਕਾਂ ਨੂੰ ਹੋ ਸਕੇ। ਸੋ ਉਹ ਜਿਹੜਾ ਇੰਸਟੀਚਿਊਟ ਸਥਾਪਿਤ ਕੀਤਾ ਗਿਆ ਤੇ ਇਹਨੇ ਬੜੇ ਵੱਡੇ ਮਾਰਕੇ ਮਾਰੇ ਆ ਮੈਡੀਕਲ ਖੇਤਰ ਦੇ ਵਿੱਚ। ਪਰ ਸਮੇਂ ਦੇ ਨਾਲ ਜਦੋਂ ਪੰਜਾਬ ਦੀ ਵੰਡ ਕੀਤੀ ਜਾਂਦੀ ਆ, ਪੰਜਾਬ ਦੇ ਹਿੱਸੇ ਲਾਹ ਕੇ ਹਿਮਾਚਲ ਤੇ ਹਰਿਆਣਾ ਬਣਾਇਆ ਜਾਂਦਾ ਆ, ਤਾਂ ਉਸ ਸਮੇਂ ਜਿਹੜਾ ਜਿਹੜੀ ਦਿੱਲੀ ਹਕੂਮਤ ਆ, ਉਹਨੇ ਚੰਡੀਗੜ੍ਹ ਨੂੰ ਦਸ ਸਾਲ ਵਾਸਤੇ ਪੰਜਾਬ ਤੇ ਹਰਿਆਣੇ ਦੀ ਸਾਂਝੀ ਰਾਜਧਾਨੀ ਡਿਕਲੇਅਰ ਕੀਤਾ ਤੇ ਉਸ ਸਮੇਂ ਇਹ ਵਾਅਦਾ ਕੀਤਾ ਗਿਆ ਕਿ ਦਸ ਸਾਲ ਤੱਕ ਹਰਿਆਣਾ, ਕਿਉਂਕਿ ਨਵਾਂ ਬਣਿਆ ਸੂਬਾ ਆ, ਉਹ ਆਪਣੇ ਜਿਹੜੇ ਐਡਮਿਨਿਸਟ੍ਰੇਟਿਵ ਕੰਮਕਾਜ ਆ ਉਹ ਪੰਜਾਬ ਤੇ ਹਰਿਆਣੇ ਦੀ ਇੱਕ ਸਾਂਝੀ ਰਾਜਧਾਨੀ ਚੰਡੀਗੜ੍ਹ ਜਿਹੜੀ ਉੱਥੋਂ ਚਲਾਊਗਾ ਤੇ ਦਸ ਸਾਲ ਬਾਅਦ ਹਰਿਆਣੇ ਨੂੰ ਇੱਕ ਨਵੀਂ ਰਾਜਧਾਨੀ ਬਣਾ ਕੇ ਦਿੱਤੀ ਜਾਊਗੀ, ਜਿਹਦੇ ਤੋਂ ਬਾਅਦ ਚੰਡੀਗੜ੍ਹ ਪੰਜਾਬ ਨੂੰ ਰਿਸਟੋਰ ਕਰ ਦਿੱਤਾ ਜਾਊਗਾ। ਸੋ ਇਸ ਵਾਅਦੇ ਦੇ ਤਹਿਤ ਜਿਹੜਾ ਪੰਜਾਬ ਦੀ ਲੀਡਰਸ਼ਿਪ ਨੂੰ, ਪੰਜਾਬ ਦੇ ਲੋਕਾਂ ਨੂੰ ਉਦੋਂ ਇਹ ਗੱਲ ਮਨਾਈ ਗਈ ਕਿ ਇੱਕ ਨਵਾਂ ਸੂਬਾ ਆ, ਉਹਦੀ ਲੋੜ ਆ, ਉਹਨੂੰ ਦਸ ਸਾਲ ਵਾਸਤੇ ਇਹਨੂੰ ਰਾਜਧਾਨੀ ਵਜੋਂ ਵਰਤਣ ਦਿੱਤਾ ਜਾਵੇ। ਪਰ ਮਗਰੋਂ ਛੇਤੀ ਜਿਹੜੀ ਆ ਉਹਨਾਂ ਦੀ ਨੀਤ ਜਿਹੜੀ ਆ ਉਹ ਬਦਨੀਤ ਹੋਈ। ਪੰਜਾਬ ਦੀ ਜਿਹੜੀ ਰਾਜਨੀਤਿਕ ਲੀਡਰਸ਼ਿਪ ਆ, ਜਿਹੜੀ ਵੋਟ ਤੰਤਰ ਦੇ ਵਿੱਚ ਲੜਨ ਵਾਲੀ ਲੀਡਰਸ਼ਿਪ ਆ, ਉਹਦੀਆਂ ਕਮਜ਼ੋਰੀਆਂ ਦੇ ਕਾਰਨ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਜਿਹੜੀ ਆ ਉਹ ਪੰਜਾਬ ਨੂੰ ਵਾਪਸ ਨਹੀਂ ਕੀਤੀ ਗਈ। ਸੋ ਉਸ ਤੋਂ ਬਾਅਦ ਉਹਨੂੰ ਯੂਨੀਅਨ ਟੈਰੀਟਰੀ ਡਿਕਲੇਅਰ ਕੀਤਾ ਗਿਆ ਕਿ ਇਹ ਕੇਂਦਰ ਸ਼ਾਸਿਤ ਪ੍ਰਦੇਸ਼ ਆ, ਕਿ ਇੱਕ ਕਿੱਡਾ ਵੱਡਾ ਧੱਕਾ ਪੰਜਾਬ ਦੇ ਨਾਲ ਕਿ ਉਹਦੀ ਰਾਜਧਾਨੀ ਜਿਹੜੀ ਆ ਕੇਂਦਰ ਨੇ ਆਪਦੇ ਕਬਜ਼ੇ 'ਚ ਲੈ ਲਈ। ਸੋ ਇਹ ਧੱਕਿਆਂ ਦੀ ਦਾਸਤਾਨ ਉੱਥੋਂ ਹੀ ਸ਼ੁਰੂ ਨਹੀਂ ਹੁੰਦੀ, ਇਹ ਧੱਕਿਆਂ ਦੀ ਦਾਸਤਾਨ ਜਿਹੜੀ ਉਦੋਂ ਸ਼ੁਰੂ ਹੋ ਗਈ ਸੀ ਜਦੋਂ ਪੰਜਾਬ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਦਾ ਮੁੱਢ ਬੱਝਾ ਸੀ। ਸੋ ਉਸ ਤੋਂ ਬਾਅਦ ਚੰਡੀਗੜ੍ਹ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਐਲਾਨਣ ਤੋਂ ਬਾਅਦ ਕੇਂਦਰ ਦੀਆਂ ਸਾਰੀਆਂ ਨੀਤੀਆਂ ਜਿਹੜੀਆਂ ਆ ਉੱਥੇ ਹੌਲੀ ਹੌਲੀ ਕਰਕੇ ਲਾਗੂ ਕੀਤੀਆਂ ਗਈਆਂ। ਤੇ ਹਾਲ ਹੀ ਇੱਕ ਘਟਨਾ ਸਾਡੇ ਸਾਹਮਣੇ ਆਈ ਆ ਜਿਹਦੇ ਵਿੱਚ PGI ਦੇ ਡਾਇਰੈਕਟਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਆ ਤੇ ਜਿਹਦੇ ਤਹਿਤ ਸਾਰੇ EMPLOYEES ਨੂੰ, ਸਟਾਫ ਨੂੰ ਹਿੰਦੀ ਭਾਸ਼ਾ ਵਰਤਣ ਦੇ ਵਾਸਤੇ ਹਦਾਇਤ ਕੀਤੀ ਗਈ ਆ। ਸੋ ਇਸ ਮੁੱਦੇ ਨੂੰ ਵਿਦਿਆਰਥੀ ਜਥੇਬੰਦੀ ਸੱਥ ਵੱਲੋਂ ਬੜੇ ਜ਼ੋਰ ਸ਼ੋਰ ਦੇ ਨਾਲ ਚੁੱਕਿਆ ਗਿਆ ਆ ਤੇ ਕਈ ਵਾਰ ਕੋਸ਼ਿਸ਼ ਕੀਤੀ ਗਈ ਕਿ ਡਾਇਰੈਕਟਰ ਨੂੰ ਮਿਲਿਆ ਜਾਏ, ਪਰ ਉਹਦੇ ਵੱਲੋਂ ਸਮਾਂ ਨਹੀਂ ਦਿੱਤਾ ਜਾਂਦਾ। ਸੋ ਇਸ ਮੁੱਦੇ ਬਾਬਤ ਵਿਦਿਆਰਥੀ ਜਥੇਬੰਦੀ ਸੱਥ ਦੇ ਪੰਜਾਬ ਯੂਨੀਵਰਸਿਟੀ ਯੂਨਿਟ ਦੇ ਵਾਈਸ ਪ੍ਰਧਾਨ ਦਰਸ਼ਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਇਹ ਮੁੱਦਾ ਜਿਹੜਾ ਆ PGI ਦੇ ਡਾਇਰੈਕਟਰ ਤੱਕ ਜਿਹੜਾ ਪਹੁੰਚ ਕੀਤੀ ਗਈ। ਦਰਸ਼ਪ੍ਰੀਤ ਸਿੰਘ ਜੀ, ਤੁਹਾਡਾ ਚੈਨਲ ਦੇ ਉੱਪਰ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਜੁਝਾਰ ਸਿੰਘ ਜੀ,
ਮੈਂ ਤੁਹਾਨੂੰ ਇਹ ਬੇਨਤੀ ਕਰਦਾ ਹਾਂ ਕਿ ਤੁਸੀਂ ਇਸ ਮਸਲੇ ਬਾਰੇ ਜਿਹੜੇ ਆ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਸੋ ਮਸਲਾ ਸ਼ੁਰੂ ਹੁੰਦਾ ਹੈ ਕਿ ਚਾਰ ਜੂਨ ਦੋ ਹਜ਼ਾਰ ਚੌਵੀ ਨੂੰ ਪੀਜੀਆਈ ਦੇ ਡਾਇਰੈਕਟਰ ਡਾਕਟਰ ਵਿਵੇਕ ਲਾਲ ਵੱਲੋਂ ਇੱਕ ਨੋਟਿਸ ਇਸ਼ੂ ਹੁੰਦਾ ਹੈ, ਜਿਹਦੇ ਵਿੱਚ ਉਹ ਜਿਹੜੇ ਪੀਜੀਆਈ ਦੇ ਸਟਾਫ ਨੇ, ਪੀਜੀਆਈ ਦੇ ਡਾਕਟਰ ਨੇ, ਉਹਨਾਂ ਨੂੰ ਇੱਕ ਹਦਾਇਤ ਜਾਰੀ ਕਰਦੇ ਨੇ ਕਿ ਜਿਹੜੇ ਪੀਜੀਆਈ ਦੇ ਓਪੀਡੀ ਓਪੀਡੀ ਦੇ ਕਾਰਡ ਬਣਨੇ ਨੇ ਜਾਂ ਫਿਰ ਉੱਥੇ ਜਿਹੜੇ ਮਰੀਜ਼ ਆਉਂਦੇ ਨੇ, ਉਹਨਾਂ ਨਾਲ ਰਿਸ਼ਤੇਦਾਰ ਆਉਂਦੇ ਨੇ, ਉਹਨਾਂ ਨਾਲ ਹਿੰਦੀ 'ਚ ਹੀ ਗੱਲਬਾਤ ਕੀਤੀ ਜਾਵੇ ਅਤੇ ਜਾਂ ਫਿਰ ਕਿਸੇ ਵੀ ਤਰ੍ਹਾਂ ਦੀਆਂ ਦਵਾਈਆਂ ਨੂੰ ਲੈ ਕੇ ਜਾਂ ਬਿਮਾਰੀਆਂ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਵੀਡੀਓਗ੍ਰਾਫੀ ਕਰਕੇ ਅਵੇਅਰਨੈਸ ਫੈਲਾਉਣੀ ਹੋਵੇ, ਉਹ ਵੀ ਸਿਰਫ ਤੇ ਸਿਰਫ ਹਿੰਦੀ ਵਿੱਚ ਹੀ ਕੀਤੀ ਜਾਵੇ। ਸੋ ਇਸ ਬਾਬਤ ਜਦੋਂ ਇਹ ਮਸਲਾ ਵਿਦਿਆਰਥੀ ਜਥੇਬੰਦੀ ਸੱਥ ਦੇ ਧਿਆਨ ਵਿੱਚ ਆਇਆ ਤਾਂ ਪੀਜੀਆਈ ਦੇ ਡਾਇਰੈਕਟਰ ਵਿਵੇਕ ਲਾਲ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ। ਪਹਿਲਾਂ ਤਾਂ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਜਦੋਂ ਕੀਤੀ ਗਈ, ਉਹ ਉਹਨਾਂ ਦੇ ਜਿਹੜੇ ਦਫ਼ਤਰ ਵਾਲੇ ਸਨ, ਉਹਨਾਂ ਵੱਲੋਂ ਕੋਈ ਹਾਮੀ ਨਹੀਂ ਭਰੀ ਗਈ। ਉਹਨਾਂ ਨੇ ਲਾਰੇ ਲੱਪੇ ਲਾਏ ਆ ਚੰਗੀ ਤਰ੍ਹਾਂ ਕਿ ਡਾਕਟਰ ਸਾਹਿਬ ਹੈ ਨਹੀਂ, ਡਾਕਟਰ ਸਾਹਿਬ ਮਿਲਦੇ ਨਹੀਂ। ਤੇ ਉਸ ਤੋਂ ਬਾਅਦ ਡਾਇਰੈਕਟਰ ਦੇ ਸੈਕਟਰੀ ਨੇ ਕਿਹਾ ਕਿ ਤੁਸੀਂ ਫੋਨ ਕਰ ਲਓ ਇੱਕ ਵਾਰ। ਜਦੋਂ ਫੋਨ ਕੀਤਾ, ਉਹਨਾਂ ਨੇ ਇਹ ਗੱਲ ਕਹੀ ਅੱਗੋਂ ਕਿ ਤੁਸੀਂ ਡਾਇਰੈਕਟਰ ਨੂੰ ਮੇਲ ਕਰ ਸਕਦੇ ਹੋ ਡਾਇਰੈਕਟਰ ਆਫਿਸ 'ਚ। ਜਦੋਂ ਉਹਨਾਂ ਨੂੰ ਮੇਲ ਕਰਕੇ ਮਸਲਾ ਦੱਸਿਆ ਗਿਆ ਤੇ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਅਪਾਇੰਟਮੈਂਟ ਲਿੱਤੀ ਗਈ, ਤਾਂ ਉਹਦਾ ਕੋਈ ਜਵਾਬ ਨਾ ਆਇਆ। ਉਸ ਦੇ ਬਾਵਜੂਦ ਕੁਝ ਦਿਨਾਂ ਮਗਰੋਂ ਜਦੋਂ ਫੇਰ ਡਾਇਰੈਕਟਰ ਆਫਿਸ ਫੋਨ ਲਾਇਆ ਗਿਆ ਤਾਂ ਫਿਰ ਡਾਇਰੈਕਟਰ ਦਾ ਪਰਸਨਲ ਸੈਕਟਰੀ ਨਾਲ ਬਹੁਤ ਬਹਿਸ ਹੋਈ ਹੈ ਇਸ ਮਾਮਲੇ 'ਚ ਕਿ ਡਾਇਰੈਕਟਰ ਨੂੰ ਮਿਲਣ ਵਾਸਤੇ ਤੁਹਾਨੂੰ ਮੇਲ ਪਾਈ ਗਈ ਹੈ, ਤੁਹਾਨੂੰ ਮਸਲਾ ਦੱਸਿਆ ਗਿਆ, ਤੁਹਾਡੇ ਕੋਲ ਆਇਆ ਵੀ ਗਿਆ, ਵੀ ਫੇਰ ਵੀ ਹਾਂ ਪੱਖੀ ਹੁੰਗਾਰਾ ਨਹੀਂ ਭਰਿਆ ਗਿਆ ਤੁਹਾਡੇ ਵੱਲੋਂ। ਸੋ ਇਸ ਦਾ ਸੈਕਟਰੀ ਨੇ ਜਵਾਬ ਦਿੱਤਾ ਕਿ ਡਾਇਰੈਕਟਰ ਸਾਹਿਬ ਨਾਲ ਗੱਲ ਹੋਈ ਸੀ, ਪਰ ਡਾਇਰੈਕਟਰ ਸਾਹਿਬ ਨੇ ਗੱਲ ਅਣਗੌਲੀ ਕਰਤੀ, ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਹੁੰਗਾਰਾ ਇਸ ਮਸਲੇ ਨੂੰ ਲੈ ਕੇ ਨਹੀਂ ਭਰਿਆ ਗਿਆ। ਤੇ ਬਾਰ-ਬਾਰ ਜਦੋਂ ਮਿਲਣ ਦੀ ਇਹਨਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ, ਡਾਇਰੈਕਟਰ ਨਾ ਪੀਜੀਆਈ ਦੇ ਸਟਾਫ ਵੱਲੋਂ ਨਾ ਪੀਜੀਆਈ ਦੇ ਡਾਇਰੈਕਟਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਹਾਮੀ ਨਹੀਂ ਭਰੀ ਜਾ ਰਹੀ। ਸੋ ਇਸ ਮਸ ਇਸ ਮਸਲੇ ਤੇ ਵਿਦਿਆਰਥੀ ਜਥੇਬੰਦੀ ਸੱਥ ਪਿਛਲੇ ਹਫ਼ਤੇ ਤੋਂ ਲਗਾਤਾਰ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੀ ਹੈ।
ਠੀਕ ਆ। ਇੱਕ ਬੋਰਡ ਜਿਹੜਾ ਰਿਸੈਪਸ਼ਨ ਤੇ ਲੱਗਾ ਹੋਇਆ ਹੈ, ਬਹੁਤ ਚਰਚਾ ਦਾ ਵਿਸ਼ਾ ਬਣਿਆ ਇਸ ਸਮੇਂ ਮੀਡੀਆ ਦੇ ਵਿੱਚ, ਉਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ।
ਉਹ ਬੋਰਡ ਜਿਹੜਾ ਲੱਗਿਆ ਏ, ਉਹ ਪੀਜੀਆਈ ਦੇ ਐਡਮਿਨਿਸਟ੍ਰੇਟਿਵ ਬਲਾਕ ਦੇ ਅੰਦਰ ਲੱਗਿਆ ਏ। ਪੀਜੀਆਈ ਦੇ ਐਡਮਿਨਿਸਟ੍ਰੇਟਿਵ ਬਲਾਕ ਦਾ ਨਾਮ ਹੈ ਕੈਰੋਂ ਐਡਮਿਨਿਸਟ੍ਰੇਟਿਵ ਬਲਾਕ, ਜੋ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਦੇ ਨਾਂ ਤੇ ਬਣਿਆ ਏ। ਜਦੋਂ ਆਪਾਂ ਉਸ ਐਡਮਿਨਿਸਟ੍ਰੇਟਿਵ ਬਲਾਕ ਦੇ ਅੰਦਰ ਜਾਂਦੇ ਹਾਂ, ਜਾਂਦੇ ਸਾਰ ਸਭ ਤੋਂ ਪਹਿਲਾਂ ਹੀ ਉਹ ਬੋਰਡ ਲੱਗਿਆ ਹੈ ਕਿ ਅਗਰ ਤੁਸੀਂ ਹਿੰਦੀ ਵਿੱਚ ਹੀ ਗੱਲਬਾਤ ਕਰੋ, ਅਗਰ ਤੁਸੀਂ ਹਿੰਦੀ 'ਚ ਗੱਲਬਾਤ ਕਰਦੇ ਹੋ ਤਾਂ ਸਾਨੂੰ ਉਸਦੀ ਬੜੀ ਪ੍ਰਸੰਨਤਾ ਹੁੰਦੀ ਹੈ। ਤੇ ਉੱਥੇ ਸਿਰਫ ਉਹ ਬੋਰਡ ਹੀ ਨਹੀਂ, ਸਗੋਂ ਉੱਥੇ ਪ੍ਰਤਾਪ ਸਿੰਘ ਕੈਰੋਂ ਦੀ ਬੜੀ ਵੱਡੀ ਤਸਵੀਰ ਜਦੋਂ ਆਪਾਂ ਅੰਦਰ ਜਾਂਦੇ ਹਾਂ, ਜਾਂਦੇ ਸਾਰ ਲੱਗੀ ਹੈ ਤੇ ਉਹਦੇ ਨੀਚੇ ਪ੍ਰਤਾਪ ਸਿੰਘ ਕੈਰੋਂ ਦਾ ਨਾਮ ਲਿਖਿਆ ਹੈ। ਸਭ ਤੋਂ ਉੱਪਰ ਹਿੰਦੀ 'ਚ ਲਿਖਿਆ ਗਿਆ ਹੈ ਤੇ ਉਸ ਤੋਂ ਨੀਚੇ ਉਹ ਨਾਮ ਪੰਜ ਅੰਗਰੇਜ਼ੀ 'ਚ ਲਿਖਿਆ ਗਿਆ ਹੈ। ਉੱਥੇ ਪੰਜਾਬ ਦੇ ਮੁੱਖ ਮੰਤਰੀ ਦਾ ਪੰਜਾਬੀ 'ਚ ਨਾਮ ਨਾਮ ਥਾਂ ਟਿਕਾਣਾ ਹੀ ਨਹੀਂ ਹੈ।
ਤੇ ਉੱਥੇ ਦਾ ਜਿਹੜਾ ਸਟਾਫ ਹੈ, ਉੱਥੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਇਸ ਮਾਮਲੇ 'ਚ ਵੀ ਉੱਥੇ ਜਿਹੜਾ ਬੋਰਡ ਲੱਗਿਆ, ਉਹਨਾਂ ਵੱਲੋਂ ਵੀ ਉਹ ਗੱਲ ਅਣਗੌਲੀ ਕਰਤੀ, ਉਹਨਾਂ ਕੋਲ ਕਿਸੇ ਗੱਲ ਦਾ ਜਵਾਬ ਨਹੀਂ ਆ ਰਿਹਾ। ਸੋ PGI 'ਚ ਸਿਰਫ ਉਹ ਬੋਰਡ ਨਹੀਂ, ਜੇ ਆਪਾਂ ਦੇਖੀਏ PGI ਦੇ ਵਿੱਚ ਹਰ ਥਾਂ ਤੇ ਬੋਰਡ ਲੱਗੇ ਨੇ, ਚਾਹੇ ਉਹ ਡਾਇਰੈਕਸ਼ਨਾਂ ਦੇ ਬੋਰਡ ਨੇ, ਚਾਹੇ ਕਿਸੇ ਡਿਪਾਰਟਮੈਂਟ ਦੇ ਬੋਰਡ ਨੇ। ਸੋ ਸਾਰੇ ਬੋਰਡਾਂ ਤੇ ਸਭ ਤੋਂ ਉੱਪਰ ਹਿੰਦੀ ਹੈ, ਹਿੰਦੀ ਦੇ ਮਗਰੋਂ ਅੰਗਰੇਜ਼ੀ ਲਿਖੀ ਹੈ। ਪੂਰੇ PGI ਦੇ ਵਿੱਚ ਪੰਜਾਬੀ ਦੇ ਨੋਟਿਸ ਬੋਰਡ ਹੀ ਕਿਤੇ ਨਹੀਂ ਹੈ, ਦੋ ਥਾਵਾਂ ਨੂੰ ਛੱਡ ਕੇ। ਉਹ ਦੋ ਥਾਵਾਂ ਉਹੀ ਨੇ ਵੀ ਜਾਂ ਤਾਂ ਤੁਸੀਂ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਹੇਠ ਹੋ, ਜਾਂ ਫਿਰ ਲਿਖਿਆ ਵੀ ਕੂੜਾਦਾਨ ਇੱਧਰ ਹੈ, ਕੂੜਾ ਇੱਧਰ ਸਿੱਟੋ। ਇਹ ਤੋਂ ਇਲਾਵਾ ਪੂਰੇ PGI ਦੇ ਵਿੱਚ ਕਿਤੇ ਵੀ ਪੰਜਾਬੀ ਦੇ ਨਾ ਕੋਈ ਸਾਈਨ ਬੋਰਡ ਨੇ, ਨਾ ਕਿਤੇ ਹੋਰ ਪੰਜਾਬੀ ਲਿਖੀ ਮਿਲਦੀ ਹੈ।
ਬਹੁਤ ਵੱਡੀ ਗੱਲ ਤੁਸੀਂ ਇੱਕ ਦੱਸੀ ਨੁਕਤੇ ਦੀ ਕਿ ਸਿਰਫ ਦੋ ਜਗ੍ਹਾ ਤੇ ਸਾਈਨ ਬੋਰਡ ਵੇਖਣ ਨੂੰ ਮਿਲਦੇ ਆ ਕਿ ਕੂੜਾਦਾਨ ਇੱਧਰ ਹੈ, ਕੂੜਾ ਇੱਧਰ ਸਿੱਟੋ ਤੇ ਤੁਸੀਂ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਹੇਠ ਹੋ। ਇਹ ਇੱਕ ਤਰੀਕੇ ਦੇ ਨਾਲ ਉਹਨਾਂ ਐਡਮਿਨਿਸਟ੍ਰੇਟਿਵ ਦਾ, ਉਹਨਾਂ ਦੇ ਪ੍ਰਬੰਧਕਾਂ ਦਾ ਇੱਕ ਨਸਲੀ ਵਿਤਕਰਾ ਕਿਹਾ ਜਾ ਸਕਦਾ ਆ ਕਿ ਜਿੱਥੇ ਮਰੀਜ਼ ਨੂੰ ਦਵਾਈ ਦੀ ਲੋੜ ਹੈ, ਜਿੱਥੇ ਮਰੀਜ਼ ਨੂੰ ਇਲਾਜ ਦੀ ਲੋੜ ਹੈ, ਜਿੱਥੇ ਉਹਨੂੰ ਦੱਸਣਾ ਹੈ ਕਿ ਐਕਸਰੇ ਇੱਧਰ ਆ, ਓਪੀਡੀ ਇੱਧਰ ਆ, ਉੱਥੇ ਜਿਹੜੇ ਆ ਪੰਜਾਬੀ ਨਹੀਂ ਵਰਤੀ ਗਈ, ਤੇ ਜਿੱਥੇ ਕੂੜੇ ਬਾਰੇ ਲਿਖਣਾ ਆ ਜਾਂ ਚੋਰੀ ਚਕਾਰੀ ਬਾਰੇ ਲਿਖਣਾ ਆ, ਉੱਥੇ ਪੰਜਾਬੀ ਜਿਹੜੀ ਲਿਖੀ ਗਈ। ਉਹ ਇੱਕ ਤਰੀਕੇ ਨਾਲ ਦਰਸਾਉਂਦਾ ਹੈ ਕਿ ਹਾਂ ਵੀ ਜਿਵੇਂ ਪੰਜਾਬ ਦੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਕੂੜਾ ਕਿੱਥੇ ਸੁੱਟਣਾ ਆ, ਜਾਂ ਪੰਜਾਬ ਦੇ ਲੋਕ ਕਿਸੇ ਕਹਿ ਸਕਦੇ ਆ ਕਿ ਅਪਰਾਧਿਕ ਬੈਕਗ੍ਰਾਉਂਡ ਵਾਲੇ ਆ ਵੀ ਜਿਨ੍ਹਾਂ ਨੂੰ ਇਹ ਦੱਸਣਾ ਜ਼ਰੂਰੀ ਆ ਕਿ ਤੁਸੀਂ ਸੀਸੀਟੀਵੀ ਦੀ ਨਿਗਰਾਨੀ ਹੇਠ ਹੋ। ਸੋ ਇਹ ਆਪਣੇ ਆਪ ਦੇ ਵਿੱਚ ਬੜਾ ਇੱਕ ਗੰਭੀਰ ਨੁਕਤਾ ਜਿਹੜਾ ਆ ਤੁਸੀਂ ਉੱਥੇ ਨੋਟਿਸ ਕੀਤਾ ਆ। ਤੇ ਇਹਦੇ ਨਾਲ ਨਾਲ ਜਿਹੜਾ PGI ਦੇ ਵਿੱਚ ਸਟਾਫ ਆ, ਉਹਦੀ ਰੇਸ਼ੋ ਕਿਵੇਂ ਆ, ਉਹਨੂੰ ਕਿਵੇਂ ਦੇਖਦੇ ਹੋ ਕਿ ਉਹਦੇ ਵਿੱਚ ਪੰਜਾਬੀ ਸਟਾਫ ਕਿੰਨਾ ਹੈ, ਉਹਦੇ ਵਿੱਚ ਜਿਹੜਾ ਪੰਜਾਬ ਤੋਂ ਬਾਹਰਲੇ ਸੂਬਿਆਂ ਤੋਂ ਆਉਣ ਵਾਲਾ ਸਟਾਫ ਕਿੰਨਾ ਹੈ?
ਜੇ PGI ਦੀ ਸਟਾਫ ਦੀ ਗੱਲ ਕੀਤੀ ਜਾਵੇ ਤਾਂ ਆਸੇ-ਪਾਸੇ ਦੇ ਜਿਹੜੇ ਇਲਾਕੇ ਦੇ ਲੋਕ ਨੇ, ਜਿਹੜਾ ਸਟਾਫ ਹੈ ਜ਼ਿਆਦਾਤਰ ਉੱਥੇ ਪੰਜਾਬ ਤੋਂ ਨੇ। ਡਾਕਟਰ ਹੋ ਸਕਦੇ ਨੇ, ਡਾਕਟਰ ਵੀ ਬੜੇ ਪੰਜਾਬ ਤੋਂ ਆਏ ਨੇ, ਪੰਜਾਬੀ ਖਿੱਤੇ ਤੋਂ ਜਿਹੜੇ ਡਾਕਟਰ ਆਉਂਦੇ ਨੇ ਉੱਥੇ। ਕੁਛ ਪਰਸੈਂਟ ਹੋ ਸਕਦੇ ਨੇ ਵੀ ਬਾਹਰਲੇ ਸੂਬਿਆਂ ਤੋਂ, ਬਾਹਰਲੇ ਵੱਡੇ ਅਦਾਰਿਆਂ ਤੋਂ ਪੜ੍ਹ ਕੇ ਉੱਥੇ ਡਾਕਟਰ ਆ ਸਕਦੇ ਨੇ, ਬਟ ਜਿਹੜੀ ਵੱਡੀ ਗਿਣਤੀ ਆ ਉੱਥੇ, ਚਾਹੇ ਉਹ ਡਾਕਟਰਾਂ ਦੀ ਹੋਵੇ ਚਾਹੇ ਉਹ ਸਟਾਫ ਦੀ ਹੋਵੇ, ਜਿਵੇਂ ਉੱਥੇ ਛੋਟੀਆਂ ਜਿਹੜੀਆਂ ਨੌਕਰੀਆਂ ਨੇ, ਆਪਣਾ ਗਾਰਡ ਹੋ ਗਏ, ਸਿਕਿਉਰਿਟੀ ਗਾਰਡ ਹੋ ਗਏ ਜਾਂ ਸਫਾਈ ਕਰਮਚਾਰੀ ਜਾਂ ਹੋਰ ਜਿੰਨਾ ਸਟਾਫ ਹੈ ਉੱਥੇ ਹੈਲਪਿੰਗ ਸਟਾਫ, ਉਹਦੀ ਵੱਡੀ ਗਿਣਤੀ ਪੰਜਾਬੀਆਂ ਦੀ ਹੈ। ਉੱਥੋਂ ਸਭ ਕੋ ਜਿਹੜੇ ਮਰੀਜ਼ ਆਉਂਦੇ ਨੇ, ਮਰੀਜ਼ ਵੀ ਪੰਜਾਬ ਦੇ ਸੂਬੇ ਤੋਂ ਸਭ ਤੋਂ ਵੱਧ ਆਉਂਦੇ ਨੇ ਉੱਥੇ। ਆਸੇ-ਪਾਸੇ ਦਾ ਸਾਰਾ ਇਲਾਕਾ ਉੱਥੇ ਪੰਜਾਬੀ ਦਾ ਹੈ। ਪੰਜਾਬ ਦੇ ਪੁਆਧ ਇਲਾਕੇ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ ਤੇ ਚੰਡੀਗੜ੍ਹ ਦੀ ਧਰਤੀ ਤੇ PGI ਬਣਿਆ, ਤੇ ਅੱਜ ਵੀ ਆਸੇ-ਪਾਸੇ ਵਸਦੇ ਜਿਹੜੇ ਪੁਆਧ ਦੇ ਪਿੰਡ ਕੁਛ ਬਚੇ ਨੇ, ਸਭ ਤੋਂ ਵੱਧ ਉਹਨਾਂ ਲਈ ਜਿਹੜਾ ਸੁਵਿਧਾ ਦਾ ਕੇਂਦਰ ਹੈ ਉਹ PGI ਹੀ ਹੈ। ਸੋ ਉਹਨਾਂ ਦੀ ਸਭ ਤੋਂ ਪਹਿਲਾਂ ਜਿਹੜਾ ਅਸੈਸ ਹੁੰਦਾ ਹੈ ਉਹ PGI ਦਾ ਹੁੰਦਾ ਹੈ, ਤੇ ਉੱਥੇ ਜਿਹੜਾ ਨੌਕਰੀਆਂ ਕਰਦੇ ਸਟਾਫ ਨੇ, ਸਟਾਫ ਵੀ ਸਭ ਤੋਂ ਵੱਧ PGI ਦਾ ਹੈ। ਕੁਛ ਕੁ ਪਰਸੈਂਟ ਐਡਮਿਨਿਸਟ੍ਰੇਟਿਵ ਜਿਹੜੇ ਅਫਸਰ ਨੇ, ਜਿਹੜੇ ਇਸ ਖਿੱਤੇ ਨੂੰ, ਇਸ ਇੰਸਟੀਚਿਊਟ ਨੂੰ ਚਲਾ ਰਹੇ ਨੇ, ਉਹਨਾਂ ਨੂੰ ਛੱਡ ਕੇ ਬਾਕੀ ਸਾਰਾ ਦਾ ਸਾਰਾ ਆਪਾਂ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਸਟਾਫ ਪੀਜੀਆਈ ਤੋਂ ਹੈ। ਤੇ ਉਹ ਵੀ ਜਿਹੜੇ ਸਟਾਫ ਇੱਥੇ ਲੱਗਿਆ ਗਿਆ, ਉਹ ਵੀ ਬੜੀ ਚਲਾਕੀ ਦੇ ਨਾਲ ਜਾਂ ਫਿਰ ਕਿਸੇ ਇੱਕ ਖਾਸ ਮਕਸਦ ਨਾਲ ਲੈ ਕੇ ਵਨ ਨੇਸ਼ਨ ਵਨ ਲੈਂਗੁਏਜ ਵਾਲੇ ਕੰਸੈਪਟਾਂ ਨੂੰ ਲੈ ਕੇ ਇੱਥੇ ਲਾਇਆ ਗਿਆ ਹੈ। ਤੇ ਇਹ ਗੱਲ ਬੜੀ ਨਿੰਦਣਯੋਗ ਹੈ ਉੱਥੇ ਕਿ ਸਭ ਤੋਂ ਵੱਧ ਉੱਥੇ ਪੰਜਾਬੀ ਜਿਹੜੇ ਸਟਾਫ ਹੋਵੇ ਤੇ ਉੱਥੇ ਉਹਨਾਂ ਨੂੰ ਹਦਾਇਤ ਇਹ ਦਿੱਤੀ ਜਾਂਦੀ ਹੈ ਕਿ ਤੁਸੀਂ ਹਿੰਦੀ 'ਚ ਹੀ ਗੱਲਬਾਤ ਕਰੋ। ਸੋ ਇਹ ਬੜਾ ਉੱਥੇ ਸੋਚਣ ਵਿਚਾਰਨ ਦਾ ਵਿਸ਼ਾ ਬਣਦਾ ਹੈ।
ਬਿਲਕੁਲ, ਸ਼ਾਇਦ ਜਿਹੜਾ ਪੀਜੀਆਈ ਹੈ, ਧਨਾਸ ਪਿੰਡ ਦੀ ਕੁਝ ਜ਼ਮੀਨ ਆ, ਸ਼ਾਇਦ ਕੁਝ ਖੁੱਡਾ ਲਾਹੌਰਾ ਪਿੰਡ ਦੀ ਜ਼ਮੀਨ ਆ, ਪਿੰਡ ਹਜੇ ਐਗਜ਼ਿਸਟ ਕਰਦੇ ਨੇ, ਉੱਥੇ ਉਹ ਬਜ਼ੁਰਗ ਜਿਉਂਦੇ ਨੇ। ਜਦੋਂ ਮੈਂ ਪੰਜਾਬ ਯੂਨੀਵਰਸਿਟੀ ਪੜ੍ਹਦਾ ਸੀ, ਉਦੋਂ ਮੈਂ ਸਾਥ ਦਾ ਮੁੱਖ ਸੇਵਾਦਾਰ ਸੀ, ਉਦੋਂ ਉਸ ਸਮੇਂ ਜਿਹੜੇ ਡਾਇਰੈਕਟਰ ਸੀ, ਆਪਾਂ ਉਹਨਾਂ ਨੂੰ ਪੰਜਾਬੀ ਬੋਲੀ ਦੇ ਨਾਲ ਹੁੰਦੇ ਵਿਤਕਰੇ ਬਾਬਤ ਮਿਲੇ ਹਾਂ, ਉਹਨਾਂ ਨੇ ਸਮਾਂ ਦਿੱਤਾ ਸੀ। ਉਹਨਾਂ ਨੇ ਗੱਲਬਾਤ ਦੇ ਵਿੱਚ ਇਹ ਗੱਲ ਮੰਨੀ ਸੀ ਕਿ ਤੁਹਾਡੀ ਗੱਲ ਵਜ਼ਨਦਾਰ ਆ, ਤੁਹਾਡੀ ਜਿਹੜਾ ਲੌਜੀਕ ਆ ਬਿਲਕੁਲ ਸਹੀ ਆ, ਵੀ ਜਿਹੜਾ ਗਲਤੀ ਵਾਲੇ ਪਾਸੇ ਉਹ ਉਹਨਾਂ ਮੰਨਿਆ ਸਾਡੇ ਵਾਲੇ ਪਾਸਿਓਂ ਗਲਤੀ ਹੋ ਰਹੀ ਆ। ਤੇ ਉਹਨਾਂ ਦਾ ਪਿੰਡ ਵੀ ਸੀ ਜਿਹੜਾ ਉਹ ਭਾਵੇਂ ਊਨਾ ਤਹਿਸੀਲ ਦੇ ਵਿੱਚ ਪੈਂਦਾ ਸੀ, ਪਰ ਪੰਜਾਬ ਦੇ ਹੱਦ ਤੋਂ ਇੱਕ ਦੋ ਪਿੰਡ ਛੱਡ ਕੇ ਉਹਨਾਂ ਦਾ ਪਿੰਡ ਹੀ ਜਿਹੜਾ ਕਿ ਕਿਸੇ ਸਮੇਂ ਰੋਪੜ ਦਾ ਹਿੱਸਾ ਸ਼ਾਇਦ ਰਿਹਾ ਆ। ਸੋ ਉਹ ਉਹ ਪੰਜਾਬੀ ਪੰਜਾਬੀ ਬੈਕਗ੍ਰਾਉਂਡ ਤੇ ਹੀ, ਪੰਜਾਬੀ ਪਰਿਵਾਰ ਚ ਆਉਂਦੇ ਸੀ, ਉਹ ਗੱਲ ਮੰਨਦੇ ਸੀ ਕਿ ਤੁਹਾਡੀ ਗੱਲ ਠੀਕ ਆ, ਪਰ ਉਹਦੇ ਬਾਵਜੂਦ ਉੱਥੇ ਕਿੰਨਾ ਕੁ ਪ੍ਰੈਸ਼ਰ ਹੋਊਗਾ, ਕੀ ਕਾਰਨ ਹੋਣਗੇ ਕਿ ਜਿਹਦੇ ਕਰਕੇ ਉੱਥੇ ਜਿਹੜੀ ਆ ਪੰਜਾਬੀ ਨੂੰ ਬਣਦੀ ਥਾਂ ਨਹੀਂ ਦਿੱਤੀ ਜਾਂਦੀ। ਸੋ ਉਹਨਾਂ ਸਮਿਆਂ ਦੇ ਵਿੱਚ ਆਪਾਂ ਚੰਡੀਗੜ੍ਹ ਦੇ ਨਾਲ ਲੱਗਦੇ ਪਿੰਡਾਂ ਦੇ ਬਾਰੇ ਮੈਂ ਇੱਕ ਰਿਪੋਰਟ ਵੀ ਕੀਤੀ ਸੀ ਜਿਹੜੀ ਹਿੰਦੁਸਤਾਨ ਟਾਈਮਜ਼ ਦੇ ਵਿੱਚ ਛਪੀ ਸੀ ਕਿ ਜਿਹੜੇ ਖੂਹ ਹਜੇ ਆ, ਉੱਥੇ ਖੂਹ ਹਜੇ ਉਵੇਂ ਦੇ ਉਵੇਂ ਖੜੇ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਯੂਨੀਵਰਸਿਟੀ ਦੇ ਵਿੱਚ ਨੇ, ਕੁਝ ਧਨਾਸ ਪਿੰਡ ਦੇ ਵਿੱਚ ਨੇ, ਤੇ ਇਦਾਂ ਹੀ ਕਈ ਬਜ਼ੁਰਗ ਜਿਉਂਦੇ ਆ ਜਿਨ੍ਹਾਂ ਨੇ ਪੀਜੀਆਈ ਦੀ ਥਾਂ ਤੇ ਹਲ ਚੱਲਦਾ ਹੋਇਆ ਦੇਖਿਆ ਆ। ਸੋ ਇਹ ਇੱਕ ਆਪਣੇ ਆਪ ਦੇ ਵਿੱਚ ਕਹਿ ਸਕਦੇ ਆ ਕਿ ਕਿਸੇ ਕਮਿਊਨਿਟੀ ਨੂੰ, ਕਿਸੇ ਕੌਮ ਨੂੰ, ਕਿਸੇ ਪਛਾਣ ਦੇ ਲੋਕਾਂ ਨੂੰ, ਕਿਸੇ ਇੱਕ ਬੋਲੀ ਬੋਲਣ ਵਾਲੇ ਲੋਕਾਂ ਨੂੰ ਉਹਨਾਂ ਦੇ ਥਾਂ ਦੇ ਉੱਤੋਂ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉੱਥੋਂ ਖਤਮ ਕੀਤਾ ਜਾ ਰਿਹਾ ਆ। ਸੋ ਉੱਥੇ ਜਿੰਨਾ ਸਟਾਫ ਆ ਉਹਦੇ ਵਿੱਚ ਬਹੁਤ ਗਿਣਤੀ ਪੰਜਾਬ ਤੋਂ ਸਟਾਫ ਆ। ਅੰਮ੍ਰਿਤਸਰ ਦੇ ਜਿਹੜੇ ਗੁਰੂ ਨਾਨਕ ਜਿਹੜਾ ਮੈਡੀਕਲ ਕਾਲਜ ਆ, ਉੱਥੋਂ ਵੱਡੀ ਗਿਣਤੀ ਦੇ ਵਿੱਚ ਪੜ੍ਹੇ ਡਾਕਟਰ ਜਿਹੜੇ ਆ ਚੰਡੀਗੜ੍ਹ ਦੇ ਵਿੱਚ ਪੀਜੀਆਈ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਆ। ਇਸ ਤੋਂ ਇਲਾਵਾ ਜਿਹੜਾ ਤਰਕ ਦਿੱਤਾ ਜਾਂਦਾ ਹੈ ਕਿ ਉੱਥੇ ਡਾਕਟਰ ਬਾਹਰਲੀਆਂ ਸਟੇਟਸ ਤੋਂ ਆਉਂਦੇ ਆ, ਸੋ ਜਿਹੜਾ ਕਿਸੇ ਬਾਹਰਲੀ state ਤੋਂ ਆ ਕੇ ਜੌਬ ਕਰਨੀ ਆ ਤਾਂ ਉਹਦਾ ਫਰਜ਼ ਬਣਦਾ ਹੈ, ਜੇ ਕਿਸੇ ਬੰਦੇ ਨੇ ਉੱਥੇ ਬੈਨੀਫੀਸ਼ੀਅਰੀ ਅਹੁਦੇ ਦੇ ਉੱਪਰ ਰਹਿਣਾ ਆ, ਜਿੰਨੇ ਉੱਥੇ ਤਨਖਾਹ ਲੈਣੀ ਆ, ਤਾਂ ਉਹਦਾ ਸਭ ਤੋਂ ਪਹਿਲਾਂ ਜਿਹੜਾ ਫਰਜ਼ ਬੁਨਿਆਦੀ ਅਸੂਲ ਇਹ ਬਣਦਾ ਹੈ ਕਿ ਜਿਸ ਖਿੱਤੇ ਦੇ ਵਿੱਚ ਉਹ ਨੌਕਰੀ ਕਰਨ ਜਾ ਰਿਹਾ ਆ, ਜਿਸ ਖਿੱਤੇ ਦੇ ਵਿੱਚ ਉਹ ਐਜ਼ ਏ ਪ੍ਰੋਫੈਸ਼ਨ ਜੁਆਇਨ ਕਰਨ ਜਾ ਰਿਹਾ ਆ, ਤਾਂ ਉਹਦਾ ਇਹ ਫਰਜ਼ ਬਣਦਾ ਹੈ ਕਿ ਉੱਥੋਂ ਦੀ ਬੋਲੀ ਸਿੱਖ ਕੇ ਜਾਵੇ। ਸਾਡੇ ਸਾਹਮਣੇ ਉਦਾਹਰਨ ਆ ਕਿ ਜੇ ਪੰਜਾਬ ਤੋਂ ਨੌਜਵਾਨ ਜਾਂ ਸਾਰੇ ਹਿੰਦੁਸਤਾਨ ਤੋਂ ਨੌਜਵਾਨ ਵਿਦੇਸ਼ਾਂ ਦੇ ਵਿੱਚ ਪੜ੍ਹਨ ਜਾਂਦੇ ਆ ਤਾਂ ਉੱਥੇ ਜਾ ਕੇ ਜਿੱਦ ਨਹੀਂ ਕਰ ਸਕਦੇ ਕਿ ਅਸੀਂ ਹਿੰਦੀ 'ਚ ਪੜ੍ਹਾਂਗੇ, ਅਸੀਂ ਆਪਦੀ ਭਾਸ਼ਾ 'ਚ ਪੜ੍ਹਾਂਗੇ, ਤਾਂ ਉੱਥੇ ਉਹਨਾਂ ਨੂੰ ਡੀਫੈਕਟੋ ਉੱਥੋਂ ਦੀ ਬੋਲੀ ਹੀ ਸਿੱਖਣੀ ਪਊਗੀ। ਬਕਾਇਦਾ ਇੱਥੋਂ ਸਿੱਖ ਕੇ ਉਹਦਾ ਟੈਸਟ ਹੁੰਦਾ ਆ, ਉਹਦੀ ਸਪੀਕਿੰਗ, ਲਰਨਿੰਗ, ਰਾਈਟਿੰਗ ਸਾਰਾ ਕੁਝ ਦੇਖ ਕੇ ਫੇਰ ਉੱਥੇ ਜਿਹੜਾ ਆ ਉਹਨਾਂ ਨੂੰ ਵੀਜ਼ਾ ਮਿਲਦਾ ਆ।
ਪਰ ਇਹ ਜਿਹੜਾ ਉਹ ਮਾਪਦੰਡ ਆ, ਇੱਥੇ ਇਹਨਾਂ ਦੇ ਦੋਹਰੇ ਮਾਪਦੰਡ ਹਿੰਦੁਸਤਾਨੀਆਂ ਦੇ ਆ। ਦਰਸ਼ਨ, ਮੈਂ ਇੱਕ ਗੱਲ ਤੁਹਾਨੂੰ ਪੁੱਛਣੀ ਚਾਹੂੰਗਾ ਕਿ ਜਦੋਂ ਤੁਸੀਂ ਪੋਸਟ ਪਾਈ ਆ ਆਪਦੇ ਇਹ ਸਾਰੇ ਮਸਲੇ ਬਾਰੇ, ਤਾਂ ਉਹਦੇ ਹੇਠਾਂ ਜਿਹੜੇ ਕਮੈਂਟ ਵੇਖਣ ਨੂੰ ਮਿਲੇ ਆ ਵੀ ਉਹਨਾਂ ਦੇ ਵਿੱਚ ਬੜੀ ਨਫ਼ਰਤੀ ਭਾਸ਼ਾ ਜਿਹੜੀ ਆ ਉਹ ਵਰਤੀ ਗਈ ਆ ਸਾਡੀ ਪਛਾਣ ਨੂੰ ਲੈ ਕੇ, ਸਾਡੇ ਖਿੱਤੇ ਨੂੰ ਲੈ ਕੇ, ਵੀ ਜਦੋਂ ਕਿ ਉਹਦੇ ਵਿੱਚ ਸਿੱਖ ਪਛਾਣ ਦੀ ਕੋਈ ਗੱਲ ਹੀ ਨਹੀਂ ਸੀ ਹੋ ਰਹੀ, ਉੱਥੇ ਸਿਰਫ ਤੇ ਸਿਰਫ ਪੰਜਾਬੀ ਬੋਲੀ ਦੀ ਗੱਲ ਸੀ। ਇਸ ਵਰਤਾਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਦੇਖਣ ਦੀ ਗੱਲ ਕਮੈਂਟਾਂ 'ਚ ਬੜੀ ਆਈ ਹੈ ਕਿ ਅਗਰ ਸੌ ਕਮੈਂਟ ਹੈ, ਸੌ 'ਚੋਂ ਪਚਾਨਵੇਂ ਕਮੈਂਟ ਇਹ ਆਏ ਨੇ ਕਿ ਇਹ ਕੋਈ ਮੁੱਦਾ ਨਹੀਂ, ਜਾਂ ਫਿਰ ਹਿੰਦੀ ਨੈਸ਼ਨਲ ਲੈਂਗੁਏਜ ਹੈ ਜਾਂ ਆਫੀਸ਼ੀਅਲ ਲੈਂਗੁਏਜ ਹੈ ਇੰਡੀਆ ਦੀ, ਸੋ ਸਾਰੇ ਕਿਤੇ ਵਰਤਣੀ ਚਾਹੀਦੀ ਹੈ। ਸੋ ਪਰ ਇਹਦੇ 'ਚ ਕੋਈ ਇਹ ਵੀ ਗੱਲ ਨਹੀਂ ਹੈ ਕਿ ਕੋਈ ਹੈਰਾਨੀਜਨਕ ਗੱਲ ਹੋਵੇ। ਜਦੋਂ ਇੱਕ ਮੈਜੋਰਿਟੇਰੀਅਨ state ਹੋਵੇ, ਕਿਤੇ ਵੱਧ ਗਿਣਤੀ ਦਾ ਅਧਿਕਾਰ ਹੋਵੇ, ਜਿੱਥੇ ਵੱਧ ਗਿਣਤੀ ਵਸਦੀ ਹੋਵੇ, ਬਹੁਤ ਗਿਣਤੀ ਦਾ ਰਜੀਮ ਹੋਵੇ, ਉੱਥੇ ਇਹੋ ਜਿਹੀ ਨਸਲਕੁਸ਼ੀ ਦੀ ਜਿਹੜੀ ਕੌਂਸ਼ੀਅਸ ਹੈ ਉਹ ਇਸ ਰਜੀਮ ਦੇ ਵਿੱਚ, ਇਸ ਆਬਾਦੀ ਦੇ ਵਿੱਚ ਪਹਿਲਾਂ ਤੋਂ ਪਈ ਹੈ ਤੇ ਘੱਟ ਗਿਣਤੀਆਂ ਵਾਸਤੇ ਇੱਥੇ ਨਾ ਕੋਈ ਪਹਿਲਾਂ ਥਾਂ ਸੀ ਨਾ ਹੁਣ ਹੈ। ਤੇ ਜਿਵੇਂ ਤੁਸੀਂ ਬਈ ਗੱਲ ਕੀਤੀ ਹੈ ਕਿ ਜੇ ਆਪਾਂ ਬਾਹਰ ਜਾਣਾ ਆਪਣੇ ਬੱਚਿਆਂ ਨੇ ਪੜ੍ਹਨ ਵਾਸਤੇ, ਸੋ ਉਹਦੇ ਇਹ ਨਹੀਂ ਸਿਰਫ ਅੰਗਰੇਜ਼ੀ ਦਾ ਲਿਖਤੀ ਟੈਸਟ ਹੋਣਾ, ਉੱਥੇ ਟੈਸਟ ਹੁੰਦਾ ਕਿ ਬੱਚਾ ਅੰਗਰੇਜ਼ੀ ਲਿਖ, ਸੁਣ, ਪੜ੍ਹ ਸਕਦਾ ਕਿ ਨਹੀਂ। ਪਰ ਇੱਥੇ ਇੱਥੇ ਗੱਲ ਕੀ ਹੈ ਕਿ ਕਿਤੋਂ ਵੀ ਇੱਥੇ ਬੰਦਾ ਆਵੇ, ਪੰਜਾਹ ਰੁਪਏ ਦੀ ਟਿਕਟ ਬੱਸ ਦੀ ਲਵੇ ਚਾਹੇ ਟ੍ਰੇਨ ਦੀ ਲਵੇ, ਉਹ ਇੱਥੇ ਆ ਕੇ ਜਿਵੇਂ ਮਰਜ਼ੀ ਰਹਿ ਸਕਦਾ ਏ, ਇੱਥੇ ਜਿਵੇਂ ਮਰਜ਼ੀ ਪੜ੍ਹ ਸਕਦਾ ਏ, ਇੱਥੇ ਜਿਵੇਂ ਮਰਜ਼ੀ ਉਹ ਆਪਣਾ ਘਰ ਬਾਰ ਪਾ ਸਕਦਾ ਏ। ਤੇ ਜਿਹੜੀ ਇਸੇ ਗੱਲ ਕਰਕੇ ਜਿਹੜੀ ਪੰਜਾਬ ਦੀ ਡੈਮੋਗ੍ਰਾਫਿਕ ਗ੍ਰਾਫ ਹੈ ਉਹ ਬੜਾ ਚੇਂਜ ਹੋਇਆ ਏ, ਤੇ ਉਸੇ ਦਾ ਹੀ ਨਤੀਜਾ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਵੀ ਸੱਠ ਪਰਸੈਂਟ ਤਕਰੀਬਨ ਪਾਪੂਲੇਸ਼ਨ ਹੋਈ ਹੈ ਹਿੰਦੀ ਬੋਲਣ ਵਾਲਿਆਂ ਦੀ। ਤੇ ਉੱਥੇ ਗੱਲ ਦੂਜੀ ਹੋਈ ਹੈ ਵੀ ਜਿਹੜੇ ਕਮੈਂਟ ਆਏ ਨੇ, ਕਮੈਂਟਾਂ 'ਚ ਗੱਲ ਆਈ ਹੈ ਕਿ ਇਹ ਸਿੱਖਾਂ ਦੇ ਖਿਲਾਫ ਵੀ ਗੱਲ ਹੋ ਗਈ, ਪੰਜਾਬੀ ਭਾਸ਼ਾ ਤੋਂ ਉੱਪਰ ਉੱਠ ਕੇ ਉਹਨਾਂ ਨੇ ਪਰਸਨਲ ਸਿੱਖਾਂ ਤੇ ਕਮੈਂਟ ਹੋਏ ਨੇ ਉੱਥੇ। ਸੋ ਇਹ ਗੱਲ ਹੈ ਕਿ ਜੇ ਚਾਹੇ ਪੰਜਾਬੀ ਸੂਬਾ ਮੋਰਚਾ ਲੱਗਿਆ ਪਹਿਲਾਂ, ਚਾਹੇ ਪੰਜਾਬੀ ਦੀ ਗੱਲ ਹੋਈ ਹੈ, ਉੱਥੇ ਬਹੁਤ ਪੁਰਾਣੇ ਇਤਿਹਾਸ 'ਚ ਇਹੋ ਜਿਹੇ ਐਗਜ਼ਾਮਪਲ ਆਉਂਦੀਆਂ ਨੇ ਵੀ ਜਿੱਥੇ ਹਿੰਦੂ ਪਰਿਵਾਰਾਂ ਦੇ ਬੱਚਿਆਂ ਨੇ ਵੀ ਕੁਰਬਾਨੀਆਂ ਤੱਕ ਦਿੱਤੀਆਂ ਨੇ ਪੰਜਾਬੀ ਭਾਸ਼ਾ ਨੂੰ ਲੈ ਕੇ। ਸੋ ਇਹ ਗੱਲ ਖਿੱਤੇ ਦੀ ਸੀ, ਮਾਤ ਭਾਸ਼ਾ ਦੀ, ਮਾਂ ਬੋਲੀ ਦੀ ਸੀ, ਪਰ ਜਿਹੜੇ ਲੋਕਾਂ ਦੇ ਵਿੱਚ ਇੱਕ ਜੈਨੋਸਾਈਡਲ ਇੰਪੈਕਟ ਪਈ ਹੈ ਜਾਂ ਜੈਨੋਸਾਈਡਲ ਉਹਨਾਂ ਦੇ ਵਿੱਚ ਕੌਂਸ਼ੀਅਸ ਪਈ ਹੈ, ਉਸੇ ਨੂੰ ਜਾਰੀ ਰੱਖਦੇ ਹੋਏ ਉਹਨਾਂ ਵੱਲੋਂ ਇਹਨੂੰ ਬੜੇ ਵੱਡੇ ਤਰੀਕੇ ਨਾਲ ਗਲਤ ਇਹਦੀ ਬਿਆਨਬਾਜ਼ੀ ਹੋਈ ਹੈ, ਗਲਤ ਇਹਨੂੰ ਰੀਪ੍ਰਜ਼ੈਂਟ ਕੀਤਾ ਗਿਆ ਹੈ।
ਬਿਲਕੁਲ, ਇਹ ਜਿਹੜਾ ਸਾਰਾ ਮਸਲਾ ਆ ਇਹ ਜੈਨੋਸਾਈਡਲ ਇੰਪਲਸ ਦਾ ਮਸਲਾ ਹੈ, ਜਿੱਥੋਂ ਤੁਸੀਂ ਇੱਕ ਆਪਦੀ ਜੈਨੂਅਨ ਡਿਮਾਂਡ ਵੀ ਰੱਖਦੇ ਹੋ ਤਾਂ ਉਹਦੇ ਵਿੱਚ ਉਹ ਤੁਹਾਨੂੰ ਮਰਨ ਮਰਾਉਣ ਤੱਕ ਦੀ ਜਿਹੜੀ ਗੱਲ ਆ, ਕਿਉਂਕਿ ਜਿੰਨਾ ਕੁ ਮੈਂ ਇਹ ਸਾਰੇ ਮਸਲੇ ਦੇ ਵਿੱਚ ਨੋਟਿਸ ਕੀਤਾ ਆ, ਉੱਥੇ ਇਹ ਗੱਲ ਕਹੀ ਜਾ ਰਹੀ ਹੈ ਕਿ ਜੀ ਡਾਕਟਰ ਸਾਊਥ ਤੋਂ ਨੇ, ਉਹਨਾਂ ਨੂੰ ਬਹੁਤ ਸਮੱਸਿਆ ਆਉਂਦੀ ਜੇ ਉਹ ਤੁਹਾਡੀ ਪੰਜਾਬੀ ਸਿੱਖਣ। ਮੈਂ ਕਹਿੰਦਾ ਕਿ ਸਾਊਥ ਵਾਲਾ ਬੰਦਾ ਜੇ ਉਹਨੂੰ ਹਿੰਦੀ ਆਉਂਦੀ ਵੀ ਆ, ਉਹ ਚਾਹ ਕੇ ਵੀ ਹਿੰਦੀ ਨਹੀਂ ਬੋਲੂਗਾ। ਕਿਉਂ? ਕਿਉਂਕਿ ਉਹ ਸਮਝਦੇ ਆ ਕਿ ਇੱਕ ਲੈਂਗੁਏਜ ਇੰਪੀਰੀਅਲਿਜ਼ਮ ਦੇ ਨਾਮ ਦੇ ਉੱਪਰ ਸਾਊਥ ਦੀ ਜਿਹੜੀ ਦਰਾਵੜੀਅਨ ਮੂਲ ਪਛਾਣ ਆ ਉਹਨੂੰ ਖਤਮ ਕੀਤਾ ਜਾ ਰਿਹਾ। ਸੋ ਇਹ ਇੱਕ ਜਿਹੜਾ ਨਿਤ ਦਿਨ ਹਿੰਦੀ ਬੈਲਟ ਦੇ ਵਿੱਚ ਜਿਹੜੀ ਇਹਨਾਂ ਦੀ ਆਬਾਦੀ ਬਲਾਸਟ ਕਰ ਰਹੀ ਆ, ਉਹਦੇ ਸਿਰ ਦੇ ਉੱਪਰ ਜਿਹੜੀਆਂ ਰੀਜਨਲ ਆਇਡੈਂਟੀਟੀਜ਼ ਨੇ, ਜਿਹੜੀਆਂ ਪੈਰੀਫੇਰੀਅਲ ਸਟੇਟਸ ਨੇ, ਉਹਨਾਂ ਦੇ ਵਿੱਚ ਉੱਥੋਂ ਲੋਕ ਵੱਡੀ ਗਿਣਤੀ 'ਚ ਉੱਠ ਕੇ ਆਉਂਦੇ ਆ। ਇੱਥੇ ਕੋਈ ਪ੍ਰੋਸੀਜਰ ਨਹੀਂ ਕਿ ਉਹਨਾਂ ਨੂੰ ਸਿਟੀਜ਼ਨ ਬਣਾਉਣ ਦਾ, ਉਹਨਾਂ ਨੂੰ ਜਿਹੜੀ ਪ੍ਰਾਪਰਟੀ ਖਰੀਦਣ ਦਾ ਰਾਈਟ ਆ, ਉਹਦੇ ਵਿੱਚ ਕੋਈ ਅਬਸਟੈਕਲ ਨਹੀਂ ਹੈਗੀ। ਪੰਜਾਬ ਦੇ ਵਿੱਚ ਇਹ ਮੁੱਦਾ ਅੱਜ ਸਾਡੇ ਸਾਹਮਣੇ ਬਹੁਤ ਗੰਭੀਰ ਬਣ ਚੁੱਕਾ ਆ ਕਿ ਪੰਜਾਬ 'ਚ ਕੋਈ ਵੀ ਐਕਸ ਵਾਈ ਜ਼ੈਡ ਕਦੋਂ ਵੀ ਉੱਠ ਕੇ ਆਣ ਕੇ ਇੱਥੇ ਵੋਟ ਬਣਾ ਸਕਦਾ ਆ, ਆਧਾਰ ਕਾਰਡ ਬਣਾ ਲੈਂਦਾ ਆ, ਇੱਥੇ ਪ੍ਰਾਪਰਟੀ ਔਨ ਕਰਦਾ ਆ। ਤੇ ਕੱਲ੍ਹ ਨੂੰ ਜਦੋਂ ਉਹਦੀ ਵੋਟ ਬਣ ਗਈ ਤਾਂ ਜਦੋਂ ਇਹੋ ਜਿਹੇ ਫੈਸਲੇ ਹੋਣੇ ਹੁੰਦੇ ਆ ਤਾਂ ਉੱਥੇ ਪਹਿਲਾ ਤਰਕ ਇਹ ਦਿੱਤਾ ਜਾਂਦਾ ਜੀ ਵੇਖੋ ਤੁਹਾਡੀ ਗੱਲ ਕਰਨ ਵਾਲਿਆਂ ਦੀ ਪਰਸੈਂਟੇਜ ਕਿੰਨੀ ਆ ਤੇ ਜਿਹੜੇ ਦੂਸਰੇ ਆ ਉਹਨਾਂ ਦੀ ਪਰਸੈਂਟੇਜ ਕਿੰਨੀ ਆ। ਚੰਡੀਗੜ੍ਹ ਦੇ ਵਿੱਚ ਇਹ ਕਿਹਾ ਜਾਂਦਾ ਕਿ ਪਚਾਸੀ ਪਰਸੈਂਟ ਤਾਂ ਹਿੰਦੀ ਸਪੀਕਿੰਗ ਆ, ਪਚਾਸੀ ਪਰਸੈਂਟ ਹਿੰਦੀ ਸਪੀਕਿੰਗ ਆ ਜਿਹੜੇ ਉਹ ਸੈਂਟਰ ਦੀਆਂ ਪਾਲਿਸੀਜ਼ ਦੇ ਅਧੀਨ ਇੱਥੇ ਆਏ ਆ। ਜਿੱਦਣ ਚੰਡੀਗੜ੍ਹ ਬਣਿਆ ਸੀ ਉਦਣ ਇੱਥੇ ਨੱਬੇ ਫੀਸਦੀ ਦੇ ਕਰੀਬ ਲੋਕਾਂ ਨੇ ਜਿਹੜੀ ਪਹਿਲੀ ਕੰਸੈਂਸਸ ਹੋਈ ਹੈ, ਜਿਹੜੀ ਪਹਿਲੀ ਜਨਗਣਨਾ ਹੋਈ ਆ, ਛਿਆਸੀ ਤੋਂ ਲੈ ਕੇ ਨੱਬੇ ਫੀਸਦੀ ਦੇ ਵਿੱਚ ਲੋਕਾਂ ਨੇ ਇਹ ਲਿਖਾਇਆ ਸੀ ਕਿ ਸਾਡੀ ਮਾਂ ਬੋਲੀ ਪੰਜਾਬੀ ਆ। ਤੇ ਜਿਹੜੀ ਲੇਟੈਸਟ ਦੋ ਹਜ਼ਾਰ ਗਿਆਰਾਂ ਵਾਲੀ ਸੈਂਸਸ ਦੇ ਅੰਕੜੇ ਆ ਉਹਦੇ ਵਿੱਚ ਜਿਹੜਾ ਆ ਪਚਾਸੀ ਪਰਸੈਂਟ ਲੋਕਾਂ ਨੇ ਲਿਖਾਇਆ ਹੈ ਕਿ ਸਾਡੀ ਮਾਂ ਬੋਲੀ ਹਿੰਦੀ ਆ। ਪਰ ਇਹਦੇ ਨਾਲ ਪੰਜਾਬੀ ਬੋਲਣ ਵਾਲਿਆਂ ਦਾ, ਪੰਜਾਬ ਦੇ ਲੋਕਾਂ ਦਾ ਚੰਡੀਗੜ੍ਹ ਤੋਂ ਦਾਅਵਾ ਖਤਮ ਨਹੀਂ ਹੁੰਦਾ। ਸਾਰੀ ਦੁਨੀਆ ਦੇ ਵਿੱਚ ਦੇਖਣ ਨੂੰ ਮਿਲਿਆ ਆ ਕਿ ਪੋਪੂਲੇਸ਼ਨ ਨੂੰ, ਡੈਮੋਗ੍ਰਾਫੀ ਨੂੰ ਐਜ਼ ਅ ਟੂਲ ਯੂਜ਼ ਕੀਤਾ ਜਾਂਦਾ ਆ ਮੈਜੋਰੀਟੇਰੀਅਨ ਰਜੀਮ ਵੱਲੋਂ, ਕਿ ਉਹਨਾਂ ਵੱਲੋਂ ਜਿਹੜੀ ਕੋਈ ਅਲੱਗਾ ਪਛਾਣ ਰੱਖਦੀ ਕੌਮ ਆ, ਅਲੱਗਾ ਪਛਾਣ ਰੱਖਦਾ ਖਿੱਤਾ ਆ, ਉਹਨਾਂ ਨੂੰ ਜਿੱਥੇ ਸਿੱਧਾ ਵਾਇਲੈਂਸ ਦੇ ਨਾਲ ਮਾਰਿਆ ਜਾਂਦਾ ਆ, ਉੱਥੇ ਆਪ ਦੀ ਪਛਾਣ ਵਾਲੇ ਲੋਕ ਇਨਫਿਲਟਰੇਟ ਕਰਕੇ ਉੱਥੇ ਬਹਾਲ ਕੀਤੇ ਜਾਂਦੇ ਆ ਤੇ ਡੈਮੋਗ੍ਰਾਫੀ ਬਦਲੀ ਜਾਂਦੀ ਆ। ਇਹ ਕੋਸ਼ਿਸ਼ ਇਹਨਾਂ ਨੇ ਧਾਰਾ ਤਿੰਨ ਸੌ ਸੱਤਰ ਤੋੜਨ ਤੋਂ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਵੀ ਕੀਤੀ ਆ, ਜਿੱਥੇ ਕਿ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਫੈਕਟਰੀਆਂ ਲਾ ਕੇ ਉੱਥੋਂ ਦੀ ਡੈਮੋਗ੍ਰਾਫੀ ਬਦਲੀ ਜਾਵੇ। ਸੋ ਜੇ ਕਿਸੇ ਤੁਹਾਡੇ ਕੋਲ ਤਾਕਤ ਆ, ਤੁਸੀਂ ਤਾਕਤ ਦੇ ਜ਼ੋਰ ਦੇ ਨਾਲ ਕਿਸੇ ਖਿੱਤੇ ਦੀ ਡੈਮੋਗ੍ਰਾਫੀ ਚਾਰ ਪੰਜ ਦਹਾਕਿਆਂ 'ਚ ਬਦਲ ਦਿੰਦੇ ਹੋ, ਪਰ ਉਹਦੇ ਨਾਲ ਤੁਹਾਡਾ ਦਾਅਵਾ ਨਹੀਂ ਉੱਥੇ ਹੋ ਜਾਂਦਾ। ਉਹਦੇ ਨਾਲ ਦਾਅਵਾ ਉਹਨਾਂ ਲੋਕਾਂ ਦਾ ਰਹਿੰਦਾ ਆ ਜਿਨ੍ਹਾਂ ਦੀ ਉਹ ਜਨਮ ਭੂਮੀ ਆ, ਜਿਨ੍ਹਾਂ ਦੀ ਉਹ ਕਰਮ ਭੂਮੀ ਰਹੀ ਆ ਤੇ ਜਿਨ੍ਹਾਂ ਨੂੰ ਡੰਡੇ ਦੇ ਜ਼ੋਰ ਨਾਲ ਉੱਥੋਂ ਉਠਾਇਆ ਗਿਆ ਆ। ਸੋ ਚੰਡੀਗੜ੍ਹ ਦੇ ਵਿੱਚ ਇੱਕ ਹੋਰ ਫਿਨੋਮੀਨਾ ਦੇਖਣ ਨੂੰ ਮਿਲਦਾ ਆ ਕਿ ਜਿਹੜੀ ਚੰਡੀਗੜ੍ਹ ਦੀ ਸੈਕਟਰਾਂ ਦੀ ਪੋਪੂਲੇਸ਼ਨ ਆ, ਜਿਹਦੇ 'ਚ ਮੈਜੋਰਟੀ ਪੰਜਾਬੀ ਸੀ, ਉਹ ਇਸ ਟਾਈਮ ਚੰਡੀਗੜ੍ਹ ਦੀ ਤੀਹ ਕੁ ਫੀਸਦੀ ਪੋਪੂਲੇਸ਼ਨ ਰਹਿ ਗਈ, ਤੀਹ ਚਾਲੀ ਫੀਸਦੀ। ਬਾਕੀ ਜਿਹੜੀ ਪੋਪੂਲੇਸ਼ਨ ਆ ਉਹਦੇ ਵਿੱਚ ਵੱਡਾ ਹਿੱਸਾ ਚੰਡੀਗੜ੍ਹ ਦੇ ਆਲੇ ਦੁਆਲੇ ਜਿਹੜੀਆਂ ਬਸਤੀਆਂ ਆ, ਜਿਹੜੇ ਫਲੈਟ ਆ, ਉਹਨਾਂ ਦਾ ਆ। ਕੀਤਾ ਕੀ ਜਾਂਦਾ ਆ ਕਿ ਚੰਡੀਗੜ੍ਹ ਦੇ ਵਿੱਚ ਸਲੱਮ ਏਰੀਆ ਖਤਮ ਕਰਨ ਦੇ ਨਾਂ ਤੇ ਫਲੈਟ ਬਣਾਏ ਜਾਂਦੇ ਆ। ਉਹ ਜਿਹੜੇ ਸਾਰੇ ਦੇ ਸਾਰੇ ਫਲੈਟ ਆ ਉਹ ਪ੍ਰਵਾਸੀਆਂ ਨੂੰ ਜਿਹੜੇ ਹਿੰਦੀ ਸਪੀਕਿੰਗ ਏਰੀਆ ਚੋਂ, ਹਿੰਦੀ ਬੈਲਟ ਚੋਂ ਆਉਂਦੇ ਆ, ਉਹਨਾਂ ਨੂੰ ਦੇ ਦਿੱਤੇ ਜਾਂਦੇ ਆ। ਉਹਨਾਂ ਵੱਲੋਂ ਉਹਨਾਂ ਫਲੈਟਾਂ ਦੀਆਂ ਚਾਬੀਆਂ ਲੈ ਕੇ ਉਹ ਅੱਗੇ ਕਿਰਾਏ ਤੇ ਦਿੱਤੇ ਜਾਂਦੇ, ਖੁਦ ਉਹ ਫਿਰ ਸਲੱਮ ਦੇ ਵਿੱਚ ਰਹਿੰਦੇ ਆ। ਸੋ ਸਲੱਮ ਏਰੀਆ ਨਹੀਂ ਘਟ ਰਿਹਾ, ਪਰ ਉਹ ਫਲੈਟ ਜਿਹੜੇ ਨਿਤ ਦਿਨ ਹਿੰਦੀ ਆਬਾਦੀ ਦੇ ਨਾਲ ਭਰ ਰਹੇ ਆ। ਸੋ ਇਹ ਪੰਜਾਬ ਦੇ ਵਾਸਤੇ ਇੱਕ ਬਹੁਤ ਗੰਭੀਰ ਮੁੱਦਾ ਆ। ਹਜੇ ਤੱਕ ਇੱਕ ਹਫ਼ਤਾ ਹੋ ਚੁੱਕਾ ਹੈ ਸੱਥ ਵੱਲੋਂ ਤੇ ਸੰਘਰਸ਼ ਕੀਤਾ ਜਾ ਰਿਹਾ, ਹਾਲੇ ਤੱਕ ਕਿਸੇ ਪੰਜਾਬ ਦੇ ਸਿਆਸਤਦਾਨ ਦਾ, ਕਿਸੇ ਪੰਜਾਬ ਦੇ ਮੇਨ ਸਟ੍ਰੀਮ ਮੀਡੀਆ ਦਾ ਇਹਦੇ ਉੱਪਰ ਧਿਆਨ ਨਹੀਂ ਗਿਆ। ਸੋ ਇਹ ਇੱਕ ਐਗਜ਼ਿਸਟੈਂਸ਼ੀਅਲ ਕ੍ਰਾਈਸਿਸ ਆ ਪੰਜਾਬ ਵਾਸਤੇ, ਜਿੱਥੇ ਅਸੀਂ ਚੰਡੀਗੜ੍ਹ ਦੇ ਵਿੱਚ ਘੱਟ ਗਿਣਤੀ ਹੋ ਚੁੱਕੇ ਆ, ਉਹਦੇ ਨਾਲ ਚੰਡੀਗੜ੍ਹ ਨਾਲ ਲੱਗਦੇ ਜੀਰਕਪੁਰ, ਡੇਰਾਬੱਸੀ, ਮੋਹਾਲੀ, ਖਰੜ, ਕੁਰਾਲੀ, ਇਹਨਾਂ ਖਿੱਤਿਆਂ ਦੇ ਵਿੱਚ ਵੀ ਪੰਜਾਬ ਦੇ ਲੋਕ ਆ ਜਿਹੜੇ ਉਹ ਮਿਨੋਰਟੀ ਹੋ ਚੁੱਕੇ ਆ। ਤੇ ਉੱਥੇ ਬਕਾਇਦਾ ਜਿਵੇਂ ਹਿਮਾਚਲ ਦੀ ਐਗਜ਼ਾਮਪਲ ਲੈ ਲਓ ਕਿ ਜਿਹੜੇ ਮੋਹਾਲੀ ਨਾਲ ਲੱਗਦੇ ਖੇਤਰ ਆ, ਉੱਥੇ ਹਿਮਾਚਲੀਆਂ ਦੀ ਗਿਣਤੀ ਬਹੁਤ ਆ, ਉਹਨਾਂ ਨੇ ਆਪ ਦੇ ਵਾਸਤੇ ਵੱਖਰੀਆਂ ਟਾਊਨਸ਼ਿਪ, ਵੱਖਰੀਆਂ ਕਲੋਨੀਆਂ ਜਿਹੜੀਆਂ ਕ੍ਰੀਏਟ ਕੀਤੀਆਂ ਹੋਈਆਂ। ਸੋ ਇਹਦੇ ਬਾਰੇ ਜਿਹੜਾ ਦਰਸ਼ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਹੁਣ ਇਸ ਸਮੇਂ ਚੰਡੀਗੜ੍ਹ ਰਹਿੰਦੇ ਹੋ, ਕਿ ਉੱਥੋਂ ਦੇ ਜਿਹੜੇ ਡੈਮੋਗ੍ਰਾਫਿਕ ਹਾਲਾਤ ਆ ਉਹ ਕਿਸ ਤਰੀਕੇ ਨਾਲ ਬਦਲ ਰਹੇ ਆ ਤੇ ਕਿਵੇਂ ਉਹ ਜਿਹੜਾ ਸਾਨੂੰ ਇਫੈਕਟ ਕਰ ਰਹੇ ਆ?
ਜੇ ਇੱਥੇ ਡੈਮੋਗ੍ਰਾਫਿਕ ਦੀ ਗੱਲ ਕੀਤੀ ਜਾਵੇ, ਇੱਥੇ ਚੰਡੀਗੜ੍ਹ ਰਹਿੰਦੇ ਮੈਨੂੰ ਕਾਫੀ ਸਾਲ ਹੋ ਗਏ। ਸੋ ਪਿਛਲੇ ਦਸ ਬਾਰਾਂ ਸਾਲ 'ਚ ਦੇਖਿਆ ਕਿ ਆਪਾਂ ਛੋਟੇ ਜਿਹੇ ਐਗਜ਼ਾਮਪਲ ਲਈਏ, ਸੋਹਾਣਾ ਪਿੰਡ ਪੈਂਦਾ ਇੱਥੇ ਮੋਹਾਲੀ 'ਚ। ਸੋ ਸੋਹਾਣੇ ਪਿੰਡ ਦੀ ਅੱਜ ਤੋਂ ਦਸ ਸਾਲ ਪਹਿਲਾਂ ਤਕਰੀਬਨ ਇਹ ਗੱਲ ਹੁੰਦੀ ਸੀ ਕਿ ਉੱਥੇ ਸ਼ਹਿਰ ਦੇ ਲਾਗੇ ਪਿੰਡ ਪੈਣ ਕਰਕੇ ਉੱਥੇ ਕਿਰਾਏਦਾਰਾਂ ਦੀ ਗਿਣਤੀ ਹੈ ਸੀ, ਪਰ ਉੱਥੇ ਗਿਣਤੀ ਹੈ ਸੀ ਸਿਰਫ ਇੱਕ ਦੋ ਪਰਸੈਂਟ। ਪਰ ਪਿਛਲੇ ਦਸ ਸਾਲਾਂ ਤੋਂ ਤਕਰੀਬਨ ਉੱਥੋਂ ਇਹੋ ਜਿਹਾ ਗ੍ਰਾਫ ਬਦਲਿਆ ਹੈ ਕਿ ਜਿਹੜੇ ਪੰਜਾਬ ਦੇ ਨੌਜਵਾਨ ਨੇ, ਪਿੰਡ ਦੇ ਉੱਥੇ ਦੇ ਲੋਕ ਨੇ, ਉਹ ਬਾਹਰ ਚਲੇ ਗਏ ਤੇ ਬਾਹਰ ਦੀ ਜਿਹੜੀ ਉੱਥੇ ਪਾਪੂਲੇਸ਼ਨ ਹੈ, ਅੱਜ ਸੋਹਾਣੇ ਪਿੰਡ ਦੀ ਜੇ ਆਪਾਂ ਗੱਲ ਕਰੀਏ ਜਾਂ ਹੋਰ ਆਸੇ-ਪਾਸੇ ਮਟੌਰ ਹੈ ਜਾਂ ਹੋਰ ਛੋਟੇ-ਮੋਟੇ ਖਰੜ ਸ਼ਹਿਰ ਨੇ ਜਾਂ ਹੋਰ ਨੇ, ਉੱਥੇ ਪਚਾਨਵੇਂ ਪਰਸੈਂਟ ਬਾਹਰਲੀ ਪਾਪੂਲੇਸ਼ਨ ਆਈ ਹੈ। ਬਾਹਰਲੀ ਪਾਪੂਲੇਸ਼ਨ ਕਿਹੜੀ ਆਈ ਹੈ?
ਹੂੰ
ਜਿਹੜੀ ਸੈਂਟਰਲ ਹਿੰਦੂ ਬੈਲਟ ਆਈ ਹੈ, ਜਿਹੜੀ ਸੈਂਟਰ ਤੋਂ ਉੱਠ ਕੇ ਆਈ ਹੈ ਇੱਥੇ ਛੋਟੀਆਂ ਨੌਕਰੀਆਂ ਕਰਨ ਵਾਸਤੇ, ਉਹ ਇੱਥੇ ਆਉਂਦੇ ਨੇ। ਇੱਥੇ ਆ ਕੇ ਕਈ ਥਾਵੇਂ ਇਹ ਵੀ ਚੀਜ਼ ਦੇਖੀ ਗਈ ਹੈ, ਪ੍ਰਤੱਖ ਦੇਖੀ ਗਈ ਹੈ ਕਿ ਪਿੱਛੋਂ ਬੰਦਾ ਆਇਆ, ਯੂਪੀ ਤੋਂ ਆਇਆ, ਬਿਹਾਰ ਤੋਂ ਆਇਆ, ਮੱਧ ਪ੍ਰਦੇਸ਼ ਤੋਂ ਆਇਆ, ਇੱਥੇ ਆ ਕੇ ਠੇਕੇ ਤੇ ਜ਼ਮੀਨ ਲਿੱਤੀ, ਇਕੱਲਾ ਆਇਆ, ਅੱਧੇ ਪੈਸੇ ਪਿੱਛੇ ਭੇਜਦਾ, ਅੱਧੇ ਇੱਥੇ ਜੋੜਦਾ, ਕੁਛ ਸਾਲਾਂ ਮਗਰੋਂ ਉਹ ਜ਼ਮੀਨ ਲੈਂਦਾ ਇੱਥੇ। ਇੱਥੇ ਖਰੜ ਇਲਾਕੇ 'ਚ ਕਈ ਪਿੰਡ ਇਹੋ ਜਿਹੇ ਨੇ ਵੀ ਜਿੱਥੇ ਯੂਪੀ ਬਿਹਾਰ ਤੋਂ ਆਏ ਜਿਹੜੇ ਕਿਸੇ ਟਾਈਮ ਕਾਮੇ ਵਜੋਂ ਆਏ ਸੀ, ਇੱਥੇ ਕਾਮੇ ਵਜੋਂ ਆ ਕੇ ਇੱਥੇ ਅੱਜ ਉਹਨਾਂ ਨੇ ਪੰਜਾਬ ਦੇ ਕਿਸੇ ਘੱਟ ਜ਼ਮੀਨ ਵਾਲੇ ਜ਼ਿਮੀਂਦਾਰ ਨਾਲੋਂ ਵੱਧ ਜ਼ਮੀਨ ਇੱਥੇ ਰੱਖੀ ਹੈ, ਵੱਡੀ ਗੱਡੀ ਰੱਖੀ ਹੈ, ਉਹਨੇ ਘਰ ਕਿਰਾਏ ਤੇ ਲਿੱਤਾ, ਮੁੜ ਕੇ ਉਹੀ ਘਰ ਖਰੀਦਣ ਦੀਆਂ ਗੱਲਾਂ ਹੋਈਆਂ ਨੇ। ਸੋ ਇਹ ਪਾਪੂਲੇਸ਼ਨ ਜਿਹੜਾ ਗ੍ਰਾਫ ਹੈ, ਇਹ ਬੜਾ ਕੁਝ ਸਾਲਾਂ 'ਚ ਬੜਾ ਚੇਂਜ ਹੋਇਆ ਹੈ। ਜੇ ਆਪਾਂ ਖਰੜ ਵੱਲ ਦੀ ਗੱਲ ਕਰੀਏ, ਸੋ ਉੱਥੇ ਗੱਲ ਕੀ ਹੋ ਰਹੀ ਹੈ ਕਿ ਉੱਥੇ ਹਰ ਦੂਜੀ ਜਾਂ ਤੀਜੀ ਪੰਜਾਬੀਆਂ ਦੀ ਕੁੜੀ ਹਿਮਾਚਲ ਦਿਆਂ ਨਾਲ ਉੱਥੇ ਵਿਆਹ ਹੋ ਰਹੇ ਨੇ। ਇੰਟਰ state ਬੜੀ ਬੜੀ ਗਿਣਤੀ ਹੈ, ਇੱਕ ਦੋ ਮੰਨਿਆ ਜਾ ਸਕਦੇ ਹੁੰਦੇ ਨੇ, ਬਟ ਜਦੋਂ ਉਹ ਚੀਜ਼ ਬੜੇ ਵਾਸਟ ਲੈਵਲ ਤੇ ਹੋਵੇ, ਸੋ ਉਹ ਕਿਸੇ ਨੀਤੀ ਅਧੀਨ ਹੀ ਹੁੰਦੀ ਹੈ, ਚਾਹੇ ਜੀਰਕਪੁਰ ਦਾ ਇਲਾਕਾ ਹੋਵੇ, ਚਾਹੇ ਨਿਊ ਚੰਡੀਗੜ੍ਹ ਦਾ ਇਲਾਕਾ ਹੋਵੇ। ਜ਼ਮੀਨਾਂ ਮਹਿੰਗੀਆਂ ਹੋਣ ਕਰਕੇ ਬਾਹਰੋਂ ਆਏ ਜਿਹੜੇ ਵੱਡੇ ਲਾਲੇ ਨੇ, ਵੱਡੇ ਬਿਜ਼ਨਸਮੈਨ ਨੇ, ਉਹਨਾਂ ਵੱਲੋਂ ਜ਼ਮੀਨਾਂ ਲਿੱਤੀਆਂ ਗਈਆਂ। ਜਿਵੇਂ ਤੁਸੀਂ ਗੱਲ ਕੀਤੀ ਹੈ ਸਲਮ ਏਰੀਏ ਦੀ, ਚੰਡੀਗੜ੍ਹ 'ਚ ਪਿਛਲੇ ਚਾਰ ਪੰਜ ਸਾਲਾਂ ਦੇ ਵਿੱਚ ਤਿੰਨ ਚਾਰ ਜਿਹੜੇ ਸਲਮ ਏਰੀਆ ਉਹ ਚੱਕੇ ਗਏ, ਉੱਥੇ ਫਲੈਟ ਬਣੇ ਨੇ। ਤੇ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਫਲੈਟ ਚਾਬੀਆਂ ਅੱਗੇ ਦਿੱਤੀਆਂ ਜਾਂਦੀਆਂ ਤੇ ਆਪ ਫੇਰ ਝੁੱਗੀਆਂ ਝੋਪੜੀਆਂ 'ਚ ਰਹਿੰਦੇ ਨੇ, ਉਹ ਗੱਲ ਪ੍ਰਤੱਖ ਇੱਥੇ ਬਿਲਕੁਲ ਸਹੀ ਹੈ, ਕਿਉਂਕਿ ਜਿਹੜਾ ਲੇਬਰ ਕਲਾਸ ਆਉਂਦੀ ਹੈ ਉਹ ਇੱਥੇ ਆ ਕੇ ਰਹਿ ਰਹੀ ਹੈ। ਇੱਥੇ ਦੋ ਤਰ੍ਹਾਂ ਦੀ ਕਲਾਸ ਰਹਿੰਦੀ ਚੰਡੀਗੜ੍ਹ, ਜਾਂ ਜਮਾਂ ਅਪਰ ਕਲਾਸ ਜਾਂ ਜਮਾਂ ਜਿਹੜੀ ਲੇਬਰ ਕਲਾਸ ਹੈ, ਜਿਹੜੇ ਲੇਬਰ ਚੌਂਕ ਤੇ ਖੜਨਾ ਜਾਂ ਫਿਰ ਜਮਾਂ ਦਿਹਾੜੀ ਦੱਪੇ ਵਾਲੇ ਬੰਦੇ ਨੇ। ਸੋ ਦੇਖਣ ਦੀ ਗੱਲ ਇਹ ਆਉਂਦੀ ਹੈ ਕਿ ਦੋਨੇ ਹੀ ਜਿਹੜੇ ਆਉਂਦੇ ਨੇ ਉਹ ਹਿੰਦੀ ਬੈਲਟ ਹੀ ਹੈ।
ਜਿਹੜੀ ਅਪਰ ਕਲਾਸ ਬਹੁਤ ਤਗੜੇ ਲਾਲੇ ਆਏ ਨੇ, ਬੜੇ ਬਿਜ਼ਨਸਮੈਨ ਆਏ ਨੇ, ਉਹ ਵੀ ਇੱਥੇ ਦੇ ਹਿੰਦੀ ਸਪੀਕਿੰਗ ਏਰੀਏ ਤੇ ਨੇ, ਤੇ ਜਿਹੜੇ ਨੀਚੇ ਵਰਕਿੰਗ ਲੈਵਲ ਦੇ ਆਏ ਨੇ, ਕਾਮੇ ਆਏ ਨੇ ਜਾਂ ਦਿਹਾੜੀ ਦੱਪੇ ਵਾਲੇ ਲੋਕ ਆਏ ਨੇ, ਉਹ ਵੀ ਸਾਰੇ ਹਿੰਦੀ ਬੈਲਟ ਤੋਂ ਉੱਠ ਕੇ ਇੱਥੇ ਆਏ ਨੇ। ਤੇ ਇੱਥੇ ਆ ਕੇ ਨਾ ਉਹਨਾਂ ਨੂੰ ਕੋਈ ਵੱਡੀ ਚੀਜ਼ ਦੀ ਲੋੜ ਪੈਂਦੀ ਹੈ, ਕੁਛ ਰੁਪਈਏ ਦੇ ਕੇ ਆਧਾਰ ਕਾਰਡ ਬਣਦਾ ਏ, ਇੱਥੇ ਦਾ ਪੱਕਾ ਰੈਜ਼ੀਡੈਂਸ ਵੀ ਬਣ ਜਾਂਦਾ ਏ, ਇੱਥੇ ਵਹੀਕਲ ਵੀ ਨਾਮ ਹੋ ਜਾਂਦੇ ਨੇ, ਇੱਥੇ ਘਰ ਵੀ ਨਾਮ ਹੋ ਜਾਂਦੇ ਨੇ। ਸੋ ਉਹਦੇ 'ਚ ਜਿਵੇਂ ਹਿਮਾਚਲ 'ਚ ਇਹ ਉੱਥੇ ਦੀ ਨੀਤੀ ਹੈ ਕਿ ਉੱਥੇ ਬਾਹਰਲੇ ਸੂਬੇ ਦਾ ਕੋਈ ਬੰਦਾ ਉੱਥੇ ਜ਼ਮੀਨ ਨਹੀਂ ਲੈ ਸਕਦਾ, ਉੱਥੇ ਮਰਲਾ ਜ਼ਮੀਨ,
ਬਿਲਕੁਲ, ਟੈਨੈਂਸੀ ਐਕਟ ਬਣਾਇਆ ਹੋਇਆ ਉਹਨਾਂ ਉੱਨੀ ਸੌ ਇਕਾਨਵੇਂ ਦਾ ਸ਼ਾਇਦ। ਬਿਲਕੁਲ
ਹਾਂਜੀ ਹਾਂਜੀ, ਉੱਥੇ ਮਰਲਾ ਜ਼ਮੀਨ ਨਹੀਂ ਲੈ ਸਕਦਾ ਬਾਹਰਲਾ ਬੰਦਾ। ਪਰ ਇੱਥੇ ਆ ਕੇ ਇਹ ਚੀਜ਼ ਪ੍ਰਤੱਖ ਦਿਖੀ ਹੈ ਕਿ ਕਿੱਲਿਆਂ ਦੇ ਕਿੱਲੇ ਵੀ ਬਾਹਰਲੇ ਸੂਬਿਆਂ ਤੋਂ ਆਏ ਬੰਦਿਆਂ ਨੇ ਲਿੱਤੇ ਨੇ। ਨਾ ਉਸ ਬਾਰੇ ਪੰਜਾਬ ਸਰਕਾਰ ਦੀ ਕੋਈ ਇਹੋ ਜਿਹੀ ਨੀਤੀ ਹੈ, ਨਾ ਪੰਜਾਬ ਸਰਕਾਰ ਉਸ ਮਾਮਲੇ 'ਚ ਕੋਈ ਇਹੋ ਜਿਹੀ ਜਾਗਰੂਕਤਾ ਦਿਖਾਉਂਦੀ ਹੈ ਕਿ ਬਾਹਰਲੇ ਸੂਬੇ ਦੇ ਆ ਕੇ ਜਿਹੜਾ ਡੈਮੋਗ੍ਰਾਫਿਕਲ ਚੇਂਜ ਹੋ ਰਿਹਾ ਹੈ ਕਿ ਪੰਜਾਬ ਦੀ ਪੋਪੂਲੇਸ਼ਨ ਬਾਹਰ ਜਾ ਰਹੀ ਹੈ ਜ਼ਮੀਨ ਵੇਚ ਕੇ, ਤੇ ਜਿਹੜੇ ਬਾਹਰ ਦੇ ਲੋਕ ਨੇ ਉਹ ਕੁਛ ਰੁਪਈਏ ਖਰਚ ਕੇ ਟਿਕਟਾਂ ਦੇ ਉਹ ਇੱਥੇ ਆਉਂਦੇ ਨੇ, ਆਧਾਰ ਕਾਰਡ ਬਣਦੇ ਨੇ, ਬਿਜਲੀ ਦੇ ਬਿੱਲ ਕੱਟਦੇ ਨੇ ਤੇ ਫਿਰ ਮੁੜ ਕੇ ਇੱਥੇ ਦੇ ਪੱਕੇ ਵਸਨੀਕ ਹੋ ਜਾਂਦੇ ਨੇ। ਸੋ ਇਹ ਚੀਜ਼ ਜਿਹੜਾ ਬੜਾ ਪੰਜਾਬ ਲਈ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਪਿਛਲੇ ਕਾਫੀ ਲੰਬੇ ਸਮੇਂ ਤੋਂ।
ਬਿਲਕੁਲ। ਤੁਹਾਡਾ ਚੈਨਲ ਤੇ ਆਉਣ ਲਈ ਬਹੁਤ ਬਹੁਤ ਧੰਨਵਾਦ ਗੱਲਬਾਤ ਲਈ। ਸੋ ਕਨਕਲੂਜਨ ਦੇ ਵਿੱਚ ਆਪਾਂ ਇਹੀ ਕਹਾਂਗੇ ਕਿ ਇਹ ਜਿਹੜਾ ਮਸਲਾ ਆ, ਇਹ ਸਿਰਫ ਬੋਲੀ ਤੱਕ ਸੀਮਿਤ ਨਹੀਂ ਆ। ਤੁਹਾਡੀ ਡੈਮੋਗ੍ਰਾਫੀ ਬਦਲ ਕੇ ਜੇ ਕੱਲ੍ਹ ਨੂੰ ਪੰਜਾਬ 'ਚ ਕੋਈ ਵੱਡੀ ਲੋਕ ਲਹਿਰ ਉੱਠਦੀ ਆ, ਤਾਂ ਉੱਥੇ ਜੇ ਰਾਏਸ਼ੁਮਾਰੀ ਕਰਾਉਣ ਤੱਕ ਦੀ ਨੌਬਤ ਆਉਂਦੀ ਆ, ਤਾਂ ਉਸ ਤੋਂ ਪਹਿਲਾਂ ਪਹਿਲਾਂ ਤੁਹਾਡੀ ਜਨਸੰਖਿਆ ਦੀ ਤਬਦੀਲੀ ਇਸ ਪੱਧਰ ਤੇ ਕਰ ਦਿੱਤੀ ਜਾਵੇ ਤੇ ਤੁਹਾਡੀ ਗੱਲ ਕਰਨ ਵਾਲੇ ਲੋਕਾਂ ਦੀ ਗਿਣਤੀ ਆ ਉਹ ਮੈਜੋਰਟੀ ਦੇ ਨਾਲੋਂ ਘੱਟ ਹੋਵੇ। ਸੋ ਪੰਜਾਬ ਦੇ ਜਿਹੜੇ ਸੁਹਿਰਦ ਲੋਕ ਨੇ, ਸੁਹਿਰਦ ਸੰਸਥਾਵਾਂ ਨੇ, ਸੁਹਿਰਦ ਰਾਜਨੀਤਿਕ ਪਾਰਟੀਆਂ ਨੇ, ਆਪਾਂ ਸਭ ਨੂੰ ਇਹ ਅਪੀਲ ਕਰਦੇ ਹਾਂ ਕਿ ਇਹ ਮਸਲਾ ਜਿਹੜਾ ਆ ਉਹ ਕਿਸੇ ਵਿਅਕਤੀ ਵਿਸ਼ੇਸ਼, ਕਿਸੇ ਜਥੇਬੰਦੀ ਦਾ, ਕਿਸੇ ਫਿਰਕੇ ਵਿਸ਼ੇਸ਼ ਦਾ ਨਹੀਂ ਆ। ਇਹ ਸਮੂਹਿਕ ਰੂਪ ਦੇ ਵਿੱਚ ਪੰਜਾਬ ਦਾ ਮਸਲਾ ਆ, ਜਿਹਦੇ ਵਿੱਚ ਪੰਜਾਬ ਦੀ ਜ਼ਮੀਨ ਜਾ ਰਹੀ ਆ, ਪੰਜਾਬ ਦੇ ਕੁਦਰਤੀ ਸਰੋਤ ਜਾ ਰਹੇ ਆ, ਪੰਜਾਬ ਦਾ ਰੁਜ਼ਗਾਰ ਜਾ ਰਿਹਾ ਹੈ, ਤੇ ਉਹਦੇ ਨਾਲ ਨਾਲ ਜਿਹੜੀ ਪੰਜਾਬੀ ਬੋਲੀ ਮਰ ਰਹੀ ਆ, ਜਿਹਦੇ ਵਾਸਤੇ ਪੰਜਾਬ ਦੇ ਲੋਕਾਂ ਨੇ ਇੱਕ ਲੰਮਾ ਸੰਘਰਸ਼ ਕੀਤਾ, ਜਿਹਦੇ ਵਾਸਤੇ ਜਿਹੜੀਆਂ ਪੰਜਾਹ ਹਜ਼ਾਰ ਗ੍ਰਿਫਤਾਰੀਆਂ ਤੇ ਦੋ ਸੌ ਤੋਂ ਵੱਧ ਸ਼ਹਾਦਤਾਂ ਹੋਈਆਂ ਆ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਅਸੀਂ ਇਹ ਆਸ ਕਰਦੇ ਹਾਂ ਕਿ ਇਹ ਜਿਹੜਾ ਮੁੱਦਾ ਆ ਆਉਣ ਵਾਲੇ ਸਮੇਂ ਦੇ ਵਿੱਚ ਹਾਈਲਾਈਟ ਹੋਊਗਾ, ਮੇਨ ਸਟ੍ਰੀਮ ਦੇ ਵਿੱਚ ਆਊਗਾ ਤੇ ਇਸ ਮੁੱਦੇ ਦੇ ਹੱਲ ਵਾਸਤੇ ਪੰਜਾਬ ਦੇ ਲੋਕ ਯਤਨ ਕਰਨਗੇ। ਸੋ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਅਸੀਂ ਅੱਗੇ ਤੋਂ ਵੀ ਕੋਸ਼ਿਸ਼ ਕਰਾਂਗੇ ਕਿ ਅਜਿਹੇ ਜਿਹੜੇ ਗੰਭੀਰ ਮੁੱਦਿਆਂ ਦੇ ਉੱਪਰ ਗੱਲਬਾਤ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।